ਇਸ ਘਰ ਵਿੱਚ ਬੱਚਿਆਂ ਨੂੰ ਗੁਰਬਾਣੀ ਸੰਥਿਆ ਕਰਵਾਈ ਜਾਂਦੀ ਹੈ, ਜਿਸ ਦੀ ਕੋਈ ਫੀਸ ਨਹੀਂ ਲਈ ਜਾਂਦੀ। ਛੋਟੇ ਛੋਟੇ ਬੱਚਿਆਂ ਨੂੰ ਸਿੱਖੀ ਨਾਲ ਜੋੜਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਸਾਡੀ ਬੱਚੀਆਂ, ਸਾਡੇ ਛੋਟੇ ਛੋਟੇ ਬੱਚੇ ਜਿਹੜੇ ਨੇ ਬਾਣੀ ਪੜ੍ਹ ਰਹੇ ਨੇ, ਪਾਠ ਕਰ ਰਹੇ ਨੇ। ਇਹ ਮਨ 'ਚ ਵਿਚਾਰ ਕਿੱਦਾਂ ਆਇਆ ਤੁਹਾਡਾ ਵੀ ਇਹ ਬੱਚਿਆਂ ਨੂੰ ਜਿਹੜਾ ਕਿ ਸੇਵਾ ਲਈ ਜਾਵੇ ਜਾਂ ਬੱਚਿਆਂ ਨੂੰ ਸੰਥਿਆ ਸਿਖਾਈ ਜਾਵੇ?
ਕੁਝ 25 ਕੁ ਸਾਲ ਤੋਂ ਨਾ ਆਪ ਸੰਥਿਆ ਲਈ ਸੀ ਅਤੇ ਉਹਦੇ ਤੋਂ ਬਾਅਦ ਮੇਰੇ ਮਨ ਵਿੱਚ ਆਇਆ ਕਿ ਜਿੰਨਾ ਕੁ ਗਿਆਨ ਮੇਰੇ ਕੋਲ ਆਇਆ ਵਾ, ਕਿਉਂ ਨਾ ਇਸ ਗਿਆਨ ਨੂੰ ਵੰਡਿਆ ਜਾਵੇ। ਕੁਝ ਬੱਚੇ ਜਿਹੜੇ ਅਰਦਾਸ ਬੇਨਤੀ, ਹੁਕਮਨਾਮਾ, ਅਖੰਡ ਪਾਠ ਸਾਹਿਬ, ਸੁਖਮਨੀ ਸਾਹਿਬ ਉਹ ਕਰ ਲੈਂਦੇ ਆ, ਜਿਨ੍ਹਾਂ ਦੇ ਵਿੱਚੋਂ ਦੋ ਬੱਚੇ ਆਪਣੇ ਮਨ ਦੇ ਨਾਲ ਅੰਮ੍ਰਿਤ ਛਕੇ ਨੂੰ ਸਾਲ ਹੋ ਗਿਆ ਵਾ ਅਤੇ ਅੰਮ੍ਰਿਤ ਬਿਲਕੁਲ ਇਹ ਨਿਭਾ ਰਹੇ ਆ, ਨਿਹਚਾ ਦੇ ਨਾਲ ਮਰਿਆਦਾ ਅਨੁਸਾਰ ਨਿਭਾ ਰਹੇ ਆ। ਇਹ ਜਦੋਂ ਉਪਰਾਲਾ ਸ਼ੁਰੂ ਕੀਤਾ ਸੀ ਨਾ, ਇਹ ਸਿਰਫ ਤਿੰਨ ਬੱਚਿਆਂ ਤੋਂ ਸ਼ੁਰੂ ਕੀਤਾ ਸੀ। ਇਹ ਤਿੰਨ ਬੱਚੇ ਜਿਹੜੇ ਆ ਇਹ ਇਸ ਵਕਤ ਇੱਥੇ ਮੌਜੂਦ, ਅੱਜ ਤੱਕ ਵੀ ਉਹ ਮੌਜੂਦ ਆ ਤਿੰਨੇ ਬੱਚੇ। ਉਹ ਤਿੰਨਾਂ ਦੇ ਨਾਲ ਹੀ ਚੱਲੀ ਜਾਂਦਾ, ਜਿਹਦੇ ਵਿੱਚੋਂ ਕਈ ਵਾਰਾਂ ਇਹ 30 32 ਬੱਚੇ ਵੀ ਹੋ ਜਾਂਦੇ ਆ, ਕਈ ਵਾਰਾਂ 20 ਵੀ ਰਹਿ ਜਾਂਦੇ ਆ, ਕਿਤੇ 18 19, ਘੱਟ ਤੋਂ ਘੱਟ 18 19 ਬੱਚੇ ਜਿਹੜੇ ਰੋਜ਼ ਡੇਲੀ ਆਉਂਦੇ ਆ। ਇਹ ਗਲੀ ਦੇ ਵਿੱਚ ਚੱਲਦਾ, ਬੱਚਿਆਂ ਦਾ ਵੇਖਦੇ ਆ ਲੋਕ ਵੀ ਇਹ ਬਹੁਤ ਸੋਹਣਾ ਕਾਰਜ ਚੱਲ ਰਿਹਾ ਹੈ। ਉਸ ਦੇ ਵੇਖਣ ਦੇ ਮੁਤਾਬਕ ਹੀ ਮਾਂ ਪਿਓ ਹੀ ਬੱਚਿਆਂ ਨੂੰ ਭੇਜਦੇ ਆ, ਮੈਂ ਕਿਸੇ ਕੋਲ ਨਹੀਂ ਜਾਂਦਾ।
ਤੇ ਮੈਨੂੰ ਇਹ ਦੱਸੋ ਵੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਭਾਈ ਰਣਜੀਤ ਸਿੰਘ ਕੋਲ ਆਉਂਦਿਆਂ ਤੇ ਕੀ ਕੀ ਹੁਣ ਤੱਕ ਤੁਸੀਂ ਸਿੱਖਿਆ ਇਸ ਚੀਜ਼ ਨੂੰ?
3 ਸਾਲ ਹੋ ਗਏ ਆ। ਹੁਣ ਤੀਕਰ ਮੈਂ ਸੁਖਮਨੀ ਸਾਹਿਬ, ਜਪਜੀ ਸਾਹਿਬ, ਅਰਦਾਸ ਅਤੇ ਹੁਕਮਨਾਮੇ ਸਿੱਖ ਰਿਹਾ। 10 ਸਾਲ ਦੀ ਉਮਰ 'ਚ ਸ਼ੁਰੂ ਕੀਤਾ, ਹੁਣ 13 ਸਾਲ ਹੋ ਗਏ ਆ।
13 ਸਾਲ ਹੋ ਗਏ। ਜ਼ਿਆਦਾਤਰ ਤੁਹਾਡੀ ਉਮਰ ਦੇ ਬੱਚੇ ਜ਼ਿਆਦਾਤਰ ਮੋਬਾਈਲਾਂ 'ਚ ਗੇਮ ਖੇਡਦੇ ਨੇ ਜ਼ਿਆਦਾਤਰ, ਜਾਂ ਟੀਵੀ ਵੇਖਦੇ ਨੇ, ਜਾਂ ਬਾਹਰ ਯਾਰ ਦੋਸਤਾਂ ਖੇਡਦੇ ਨੇ। ਤੁਸੀਂ ਇਸ ਗੁਰੂ ਵਾਲੇ ਬਣ ਗਏ ਹੋ, ਇਸ ਰਾਹ ਵੱਲ ਆ ਗਏ ਹੋ। ਤੁਹਾਡਾ ਜੀ ਕਰਦਾ ਤੁਸੀਂ ਵੀ ਬਾਹਰ ਬੱਚਿਆਂ ਜਾ ਖੇਡਿਆ ਜਾਵੇ?
ਨਹੀਂ, ਪਾਠ ਸਿੱਖਣ ਨੂੰ ਕਰਦਾ।
ਪਰ ਲੇਕਿਨ ਇਹ ਜੋ ਉਪਰਾਲਾ, ਇਹ ਮੈਂ ਕੋਈ ਲਾਲਚ ਨਹੀਂ, ਕੋਈ ਇਹਨਾਂ ਕੋਲ ਫੀਸ ਨਹੀਂ ਲੈਂਦਾ, ਜਾਂ ਤਾਂ ਹੋਵੇ ਨਾ ਵੀ ਮੈਂ ਇਹਨਾਂ ਕੋਲ ਫੀਸ ਲੈਂਦਾ।
3.5 ਸਾਲ ਹੋ ਗਏ ਮੈਨੂੰ ਇੱਥੇ ਸੰਥਿਆ ਲੈਂਦੇ ਨੂੰ ਅਤੇ ਹਜੇ ਤੱਕ ਮੈਂ ਜਪਜੀ ਸਾਹਿਬ, ਜਾਪ ਸਾਹਿਬ, ਅਰਦਾਸ, ਰਹਿਰਾਸ ਸਾਹਿਬ, ਹੁਣ ਸਹਿਜ ਪਾਠ ਚੱਲਣ ਡਿਆ, ਕੀਰਤਨ ਸੋਹਿਲਾ।
ਮੇਰੇ ਪਰਿਵਾਰ ਦਾ ਬੜਾ ਸਹਿਯੋਗ ਹੈ ਇਹਦੇ ਨਾਲ। ਜੇਕਰ ਜਿਸ ਤਰ੍ਹਾਂ ਹੁਣ ਇਹ ਬੱਚੇ ਰੋਜ਼ ਆਉਂਦੇ ਆ, ਬਾਈ ਚਾਂਸ ਮੈਨੂੰ ਕੋਈ ਕੰਮ ਕਾਰ ਪੈਂਦਾ ਜਾਂ ਕੋਈ ਮੈਂ ਚੱਲ ਜਾਂਦਾ, ਤਾਂ ਮੇਰਾ ਪਰਿਵਾਰ ਜਿਹੜੇ ਘਰ ਦੇ ਆ, ਮੇਰੀ ਸਰਦਾਰਨੀ ਜੀ ਆ, ਉਹ ਇੱਥੇ ਬਿਠਾਉਂਦੇ ਆ ਬੱਚਿਆਂ ਨੂੰ, ਓਨਾ ਚਿਰ ਤੱਕ ਉਹ ਬਿਠਾਉਂਦੇ ਆ ਕੋਲ, ਉਹ ਸੰਥਿਆ ਦਿੰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਗੁਰੂ ਕੀ ਵਡਾਲੀ ਦੀਆਂ, ਜਿੱਥੇ ਕਿ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਕਿ ਗੁਰਮਤਿ ਗਿਆਨ ਜਾਂ ਖਾਸ ਕਰਕੇ ਬਾਣੀ ਤੇ ਬਾਣੀ ਨਾਲ ਜੋੜਿਆ ਜਾ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ। ਇਸ ਘਰ ਵਿੱਚ ਬੱਚਿਆਂ ਨੂੰ ਗੁਰਬਾਣੀ ਸੰਥਿਆ ਕਰਵਾਈ ਜਾਂਦੀ ਹੈ, ਜਿਸ ਦੀ ਕੋਈ ਫੀਸ ਨਹੀਂ ਲਈ ਜਾਂਦੀ। ਤੁਸੀਂ ਦੇਖ ਸਕਦੇ ਹੋ ਭਾਈ ਰਣਜੀਤ ਸਿੰਘ, ਇਹਨਾਂ ਵੱਲੋਂ ਜਿਹੜੀ ਕਿ ਇਹ ਸੇਵਾ ਲਈ ਜਾਂਦੀ ਆ। ਛੋਟੇ ਛੋਟੇ ਬੱਚਿਆਂ ਨੂੰ ਸਿੱਖੀ ਨਾਲ ਜੋੜਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਸਾਡੀ ਬੱਚੀਆਂ, ਸਾਡੇ ਛੋਟੇ ਛੋਟੇ ਬੱਚੇ ਜਿਹੜੇ ਨੇ ਬਾਣੀ ਪੜ੍ਹ ਰਹੇ ਨੇ, ਪਾਠ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ, ਅਤੇ ਸੰਥਿਆ ਜਿਹੜੀ ਆ ਨਾਲ ਜੋੜਿਆ ਜਾ ਰਿਹਾ ਵਾ ਅਤੇ ਬੜੀ ਵੱਡੀ ਜਿਹੜੀ ਸੇਵਾ ਭਾਈ ਰਣਜੀਤ ਸਿੰਘ ਲੈ ਰਹੇ ਨੇ। ਤੁਸੀਂ ਦੇਖ ਸਕਦੇ ਹੋ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਇਹ ਸੇਵਾ ਇਹਨਾਂ ਵੱਲੋਂ ਕੀਤੀ ਜਾਂਦੀ ਆ ਤੇ ਪਰਿਵਾਰਕ ਮੈਂਬਰਾਂ ਦਾ ਵੀ ਬੜਾ ਸਹਿਯੋਗ ਹੈ ਇਹਨਾਂ ਦੀ ਧਰਮ ਪਤਨੀ, ਉਹ ਵੀ ਇਹਨਾਂ ਬੱਚਿਆਂ ਦੀ ਬਹੁਤ ਸੇਵਾ ਕਰਦੇ ਨੇ ਤੇ ਆਂਢ ਗੁਆਂਢ ਦੇ ਇਲਾਕੇ ਜਿਹੜੇ ਬੱਚੇ ਨੇ ਵੱਡੀ ਤਾਦਾਦ ਵਿੱਚ ਇਹਨਾਂ ਕੋਲ ਪਹੁੰਚਦੇ ਨੇ। ਗੱਲਬਾਤ ਵੀ ਕਰਾਂਗੇ ਭਾਈ ਰਣਜੀਤ ਸਿੰਘ ਦੇ ਨਾਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਭਾਈ ਰਣਜੀਤ ਸਿੰਘ ਜੀ ਸਾਡੇ ਨਾਲ ਬੈਠੇ ਨੇ। ਰਣਜੀਤ ਸਿੰਘ, ਖੜੇ ਹੋ ਜਾਓ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਬਾਬੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਮੈਨੂੰ ਦੱਸੋ ਵੀ ਬੱਚਿਆਂ ਕੋਲ ਸੰਥਿਆ ਲਈ ਜਾ ਰਹੀ ਹੈ, ਸੇਵਾ ਲਈ ਜਾ ਰਹੀ ਆ, ਇਹ ਮਨ 'ਚ ਵਿਚਾਰ ਕਿੱਦਾਂ ਆਇਆ ਤੁਹਾਡਾ ਵੀ ਇਹ ਬੱਚਿਆਂ ਨੂੰ ਜਿਹੜਾ ਕਿ ਸੇਵਾ ਲਈ ਜਾਵੇ ਜਾਂ ਬੱਚਿਆਂ ਨੂੰ ਸੰਥਿਆ ਸਿਖਾਈ ਜਾਵੇ?
ਜੀ ਕੀ ਫਤਿਹ। ਇਹ ਵੇਖੋ ਜੀ, ਇਹ ਤੇ ਪਾਤਸ਼ਾਹ ਨੇ ਕਿਰਪਾ ਕਰਨੀ ਆ। ਮੈਂ ਕੁਝ 25 ਕੁ ਸਾਲ ਤੋਂ ਨਾ ਆਪ ਸੰਥਿਆ ਲਈ ਸੀ ਤੇ ਉਹਦੇ ਤੋਂ ਬਾਅਦ ਮੇਰੇ ਮਨ ਵਿੱਚ ਆਇਆ ਕਿ ਜਿੰਨਾ ਕੁ ਗਿਆਨ ਮੇਰੇ ਕੋਲ ਆਇਆ ਵਾ, ਕਿਉਂ ਨਾ ਇਸ ਗਿਆਨ ਨੂੰ ਵੰਡਿਆ ਜਾਵੇ। ਇਹ ਜਿਹੜਾ ਗਿਆਨ ਹੈ, ਪਹਿਲੇ ਪਾਤਸ਼ਾਹ ਨੇ ਸਾਨੂੰ ਇੱਕ ਨਾਅਰਾ ਬਖਸ਼ਿਆ ਸੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਜਿਹੜਾ ਨਾਅਰਾ, ਇਹ ਅਸੀਂ ਤਾਂ ਹੀ ਬੁਲੰਦ ਕਰ ਸਕਦੇ ਜਿੰਨਾ ਚਿਰ ਤੱਕ ਸਾਡਾ ਸਰੀਰ ਕਾਇਮ ਹੈ। ਸਰੀਰ ਦੇ ਵਿੱਚ ਜਾਨ ਹੈ, ਸਰੀਰ 'ਚ ਤੰਦਰੁਸਤੀ ਆ, ਤੇ ਇਹ ਤਿੰਨੇ ਕੰਮ ਅਸੀਂ ਉਦੋਂ ਕਰ ਸਕਦੇ ਜਦੋਂ ਤੰਦਰੁਸਤੀ ਆ। ਵੇਖੋ ਜੀ, ਅੱਜ ਅਸੀਂ ਤੰਦਰੁਸਤੀ ਹੋਣ ਦੇ ਮੁਤਾਬਕ ਕਮਾਈ ਕਰਦੇ ਹਾਂ। ਕਮਾਈ ਕਰਨ ਦੇ ਨਾਲ ਸੇਵਾ ਵੀ ਜੇ ਕਰਨੀ, ਉਹ ਸੇਵਾ ਤਾਂ ਹੀ ਚੱਲਣੀ ਜੇ ਸਾਡੇ ਘਰ ਰੋਟੀ ਪਾਣੀ ਦਾ ਰੁਜ਼ਗਾਰ ਚੱਲਦਾ ਵਾ। ਤੇ ਰੁਜ਼ਗਾਰ ਚੱਲਣ ਦੇ ਨਾਲ ਅਸੀਂ ਵੰਡ ਵੀ, ਜਿਸ ਤਰ੍ਹਾਂ ਕਿਰਤ ਕਰੋ, ਵੰਡ ਛਕੋ, ਵੰਡ ਤਾਂ ਹੀ ਸਕਦੇ ਹਾਂ ਅਸੀਂ ਆਪਣੇ ਦਸਵੰਧ ਵਿੱਚੋਂ ਜੇ ਸਾਡੇ ਘਰ ਦਾ ਗੁਜ਼ਾਰਾ ਹੁੰਦਾ ਹੈ। ਤੇ ਇਸ ਪਾਤਸ਼ਾਹ ਨੇ ਕਿਰਪਾ ਕੀਤੀ, ਸਾਡੇ ਘਰ ਦਾ ਵੀ ਗੁਜ਼ਾਰਾ ਚੱਲ ਰਿਹਾ ਹੈ, ਰੋਟੀ ਪਾਣੀ ਵੱਲ ਮਿਲ ਰਿਹਾ ਹੈ। ਮੈਂ ਜਿਹੜਾ ਕਿ ਅਖੰਡ ਪਾਠੀ ਹੋਣ ਦੇ ਨਾਤੇ ਲਾਗੇ ਮੇਰੇ ਘਰਾਂ ਦੇ ਵਿੱਚ ਸੁਖਮਨੀ ਸਾਹਿਬ ਜੀ ਦਾ ਪਾਠ ਆ ਜਾਂਦਾ, ਕੋਈ ਡਿਊਟੀਆਂ ਆ ਜਾਂਦੀਆਂ, ਉਹ ਲਾ ਕੇ ਗੁਜ਼ਾਰਾ ਚੱਲਦਾ। ਨਾਲ ਮੇਰੇ ਕੋਲ ਸਕੂਲ ਬੱਸ ਹੈ।
ਮੈਨੂੰ ਦੱਸੋ ਵੀ ਕਿੰਨੇ ਸਮੇਂ ਤੋਂ ਤੁਸੀਂ ਅਖੰਡ ਪਾਠ ਦਾ ਸੇਵਾ ਨਿਭਾ ਰਹੇ ਹੋ, ਪਾਠੀ ਸਿੰਘ ਦੀ ਸੇਵਾ ਨਿਭਾ ਰਹੇ ਹੋ, ਤੇ ਨਾਲ ਤੁਸੀਂ ਜਿਹੜੀ ਤੁਸੀਂ ਦੱਸ ਰਹੇ ਹੋ ਵੀ ਨਾਲ ਤੁਸੀਂ ਸਕੂਲ ਵੈਨ ਬੱਚਿਆਂ ਦੀ ਵੀ ਜਿਹੜੀ ਬੱਚਿਆਂ ਨੂੰ ਲੈ ਕੇ ਆਉਂਦੇ ਹੋ, ਸਕੂਲ ਛੱਡ ਕੇ ਆਉਂਦੇ ਹੋ, ਇਹ ਕੰਮ ਤੁਸੀਂ ਕਿੰਨੇ ਚਿਰ ਤੋਂ ਕਰਦੇ ਆ ਰਹੇ ਹੋ?
ਇਹ ਮੈਂ 2007 ਤੋਂ ਕਰ ਰਿਹਾ ਜੀ। 2007 ਤੋਂ ਹੀ ਮੈਂ ਅਖੰਡ ਪਾਠ ਸਾਹਿਬ ਦੇ ਵਿੱਚ ਇਹ ਸੇਵਾ ਨਿਭਾ ਰਿਹਾ ਤੇ ਨਾਲ ਜਿਹੜੀ ਮੇਰੀ ਸਕੂਲ ਬੱਸ ਦੀ ਸੇਵਾ ਜਾਂ ਜੋ ਮੇਰੀ ਪਾਤਸ਼ਾਹ ਨੇ ਮੈਨੂੰ ਰੁਜ਼ਗਾਰ ਦਿੱਤਾ ਹੈ, ਇਹ 2007 ਤੋਂ ਹੀ ਚੱਲ ਰਿਹਾ ਹੈ। ਇਹ ਇਸੇ ਤਰ੍ਹਾਂ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਰੁਜ਼ਗਾਰ ਚੱਲ ਰਿਹਾ, ਰੋਟੀ ਪਾਣੀ, ਦਾਣਾ ਪਾਣੀ ਮਿਲਦਾ ਜਾਂਦਾ। ਉਸ ਦੇ ਨਾਲ ਜਿਹੜਾ ਨਾ ਮੇਰੇ ਮਨ ਦੇ ਵਿੱਚ ਇੱਕ ਖਿਆਲ ਆਇਆ, ਕਿਉਂਕਿ ਆਪਾਂ ਬੱਚੇ ਛੱਡ ਕੇ ਇਸ ਵੇਲੇ ਵਿਹਲੇ ਹੁੰਦੇ ਹਾਂ, 2-3 ਵਜੇ ਫ੍ਰੀ ਹੋ ਜਾਈਦਾ ਵਾ। ਉਹਦੇ ਬਾਅਦ ਸ਼ਾਮਾਂ ਨੂੰ ਕਦੀ ਆਪਾਂ ਸਮਾਂ ਜਿਹੜਾ ਵਿਅਰਥ ਜਾਣਾ, ਕਦੀ ਇੱਥੇ ਖੜ੍ਹ ਉੱਥੇ ਖੜ੍ਹ, ਮਨ ਦੇ ਵਿੱਚ ਖਿਆਲ ਆਇਆ ਕਿਉਂ ਨਾ ਆਪਾਂ ਇਹ ਜਿਹੜਾ ਜਿੰਨਾ ਕੁ ਗਿਆਨ ਪਾਤਸ਼ਾਹ ਨੇ ਸਾਨੂੰ ਬਖਸ਼ਿਆ, ਇਸ ਗਿਆਨ ਨੂੰ ਵੰਡਿਆ ਜਾਵੇ। ਇਹ ਉਪਰਾਲਾ ਜੋ 3.5 ਸਾਲ ਤੋਂ ਇਹ ਚੱਲ ਰਿਹਾ, ਇਹ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਜਿਹੜਾ 4 ਤੋਂ 6 ਵਜੇ ਤੱਕ ਇਹ ਬੱਚੇ ਆਉਂਦੇ ਆ, ਜਿਨ੍ਹਾਂ ਦੇ ਵਿੱਚ ਇਹ ਬੱਚੇ ਕੁਝ ਬੱਚੇ ਜਿਹੜੇ ਅਰਦਾਸ ਬੇਨਤੀ, ਹੁਕਮਨਾਮਾ, ਅਖੰਡ ਪਾਠ ਸਾਹਿਬ, ਸੁਖਮਨੀ ਸਾਹਿਬ ਉਹ ਕਰ ਲੈਂਦੇ ਆ, ਜਿਨ੍ਹਾਂ ਦੇ ਵਿੱਚੋਂ ਦੋ ਬੱਚੇ ਆਪਣੇ ਮਨ ਦੇ ਨਾਲ ਅੰਮ੍ਰਿਤ ਛਕੇ ਨੂੰ ਸਾਲ ਹੋ ਗਿਆ ਵਾ ਤੇ ਅੰਮ੍ਰਿਤ ਬਿਲਕੁਲ ਇਹ ਨਿਭਾ ਰਹੇ ਆ, ਨਿਹਚਾ ਦੇ ਨਾਲ ਮਰਿਆਦਾ ਅਨੁਸਾਰ ਨਿਭਾ ਰਹੇ ਆ। ਤੇ ਜਿਹੜਾ ਪਾਤਸ਼ਾਹ ਨੇ ਕਿਰਪਾ ਕੀਤੀ, ਦੋ ਬੱਚਿਆਂ ਨੇ ਅੰਮ੍ਰਿਤ ਛਕਿਆ ਤੇ ਦੋ ਬੱਚੇ ਜਿਹੜੇ ਹੋਰ ਕਹਿ ਰਹੇ ਆ, ਪਰ ਉਹਨਾਂ ਨੂੰ ਮੈਂ ਇੱਕ ਗੱਲ ਕਹੀ ਵੀ ਪਹਿਲਾਂ 2-4 ਮਹੀਨੇ ਨਿਤਨੇਮ ਕਰੋ, ਨਿਤਨੇਮੀ ਬਣੋ ਤੇ ਫਿਰ ਤੁਹਾਨੂੰ ਅੰਮ੍ਰਿਤ ਛਕਾਇਆ ਜਾਣਾ ਤੇ ਫਿਰ ਆਪਾਂ ਅੰਮ੍ਰਿਤ ਛਕਾਵਾਂਗੇ। ਉਹ ਬੱਚੇ ਵੀ ਆਪਣੇ ਨਿਹਚਾ ਦੇ ਨਾਲ 2 ਕੁ ਮਹੀਨੇ ਤੋਂ ਕਰ ਰਹੇ ਆ ਤੇ ਜਦੋਂ ਉਹ 6 ਮਹੀਨੇ ਹੋ ਜਾਣਗੇ, ਉਹਨਾਂ ਨੂੰ ਫਿਰ ਅੰਮ੍ਰਿਤ ਛਕਾਵਾਂਗੇ ਆਪਾਂ। ਗੁਰੂ ਵਾਲੇ ਜਿਹੜੇ ਬੱਚੇ ਉਹ ਦੋ ਬਣ ਚੁੱਕੇ ਆ, ਜਿਨ੍ਹਾਂ ਦੇ ਵਿੱਚੋਂ ਮੇਰੇ ਕੋਲ 20-22 ਬੱਚੇ ਰੋਜ਼ ਹੀ ਡੇਲੀ ਆਉਂਦੇ ਆ। ਇਹ ਸ਼ਾਮ ਨੂੰ 4 ਤੋਂ 6 ਵਜੇ ਤੱਕ ਇਹ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਪਰਾਲਾ ਚੱਲ ਰਿਹਾ ਹੈ। ਮੇਰੇ ਵੱਸ ਕੁਛ ਨਹੀਂ ਹੈਗਾ, ਇਹ ਉਸ ਨੇ ਹੀ ਕਿਰਪਾ ਕੀਤੀ ਹੈ ਤੇ ਇਹ ਚੱਲ ਰਿਹਾ। ਅਗਾੜੀ ਅਰਦਾਸ ਬੇਨਤੀ ਪਾਤਸ਼ਾਹ ਅਗਾੜੀ ਇਹ ਕੀਤੀ ਹੈ ਕਿ ਸੱਚੇ ਪਾਤਸ਼ਾਹ ਜੀ, ਇਹ ਸੇਵਾ ਜੋ ਸ਼ਾਮ ਨੂੰ ਬੱਚਿਆਂ ਦੀ ਸੰਥਿਆ ਦੀ ਬਖਸ਼ੀ ਆ, ਇਹ ਆਪ ਹੀ ਕਾਰਜ ਕਰਾ ਕੇ ਆਉਣ ਵਾਲੇ ਸਮੇਂ ਵਿੱਚ ਵੀ ਨਿਰੰਤਰ ਚੱਲਦੀ ਰਹੇ, ਇਹੋ ਹੀ ਕਿਰਪਾ ਕਰਿਓ, ਪਾਤਸ਼ਾਹ ਜੀ ਕੋਲ ਮੰਗਿਆ ਹੈ।
ਮੈਨੂੰ ਦੱਸੋ ਭਾਈ ਰਣਜੀਤ ਸਿੰਘ ਜੀ, ਜਦੋਂ ਸੇਵਾ ਸ਼ੁਰੂ ਕੀਤੀ ਸੀ ਬੱਚਿਆਂ ਦੀ, ਇਹ ਬੱਚੇ ਉਸ ਵਕਤ ਕਿੰਨੀ ਗਿਣਤੀ ਸੀ ਤੇ ਹੁਣ ਬੱਚਿਆਂ ਦੀ ਕਿੰਨੀ ਗਿਣਤੀ ਹੋ ਗਈ ਹੈ, ਕਿੰਨੇ ਕੁ ਬੱਚਿਆਂ 'ਚ ਵਾਧਾ ਹੋਇਆ ਵਾ?
ਇਹ ਜਦੋਂ ਉਪਰਾਲਾ ਸ਼ੁਰੂ ਕੀਤਾ ਸੀ ਨਾ, ਇਹ ਸਿਰਫ ਤਿੰਨ ਬੱਚਿਆਂ ਤੋਂ ਸ਼ੁਰੂ ਕੀਤਾ ਸੀ। ਇਹ ਤਿੰਨ ਬੱਚੇ ਜਿਹੜੇ ਆ, ਇਹ ਇਸ ਵਕਤ ਇੱਥੇ ਮੌਜੂਦ, ਅੱਜ ਤੱਕ ਵੀ ਉਹ ਮੌਜੂਦ ਆ ਤਿੰਨੇ ਬੱਚੇ। ਉਹ ਤਿੰਨਾਂ ਦੇ ਨਾਲ ਹੀ ਚੱਲੀ ਜਾਂਦਾ, ਜਿਹਦੇ ਵਿੱਚੋਂ ਕਈ ਵਾਰਾਂ ਇਹ 30-32 ਬੱਚੇ ਵੀ ਹੋ ਜਾਂਦੇ ਆ, ਕਈ ਵਾਰਾਂ 20 ਵੀ ਰਹਿ ਜਾਂਦੇ ਆ, ਕਈ ਵਾਰ 18-19, ਘੱਟ ਤੋਂ ਘੱਟ 18-19 ਬੱਚੇ ਜਿਹੜੇ ਰੋਜ਼ ਡੇਲੀ ਆਉਂਦੇ ਆ। ਕਈ ਬੱਚੇ ਆ ਜਾਂਦੇ ਆ, ਕਈ ਹਟ ਜੀ ਜਾਂਦੇ ਆ, ਕਿਉਂਕਿ ਪੜ੍ਹਾਈਆਂ ਚੱਲਦੀਆਂ ਬੱਚਿਆਂ ਦੀਆਂ। ਪੜ੍ਹਾਈ ਦੇ ਦੌਰਾਨ ਇਹ ਕਈ ਬੱਚੇ ਇੱਥੋਂ ਛੁੱਟੀਆਂ ਵੀ ਕਰ ਜਾਂਦੇ ਆ ਤੇ ਉਹਦੇ ਮੁਤਾਬਕ ਜਦੋਂ ਪੜ੍ਹਾਈਆਂ ਇਹਨਾਂ ਦੇ ਪੇਪਰ ਖਤਮ ਹੋ ਜਾਂਦੇ, ਫਿਰ ਬੱਚੇ ਵੱਧ ਵੀ ਜਾਂਦੇ ਆ, ਕਈ ਵਾਰ ਘੱਟ ਵੀ ਜਾਂਦੇ ਆ, ਪਰ ਇਹ ਚੱਲੀ ਜਾਂਦੇ, ਜਿਨ੍ਹਾਂ ਦੇ ਵਿੱਚੋਂ ਇਹ ਤਿੰਨ ਬੱਚੇ ਸ਼ੁਰੂ ਤੋਂ ਲੈ ਕੇ 3.5 ਸਾਲ ਤੋਂ ਅੱਜ ਤੱਕ ਲਗਾਤਾਰ ਤੁਰੇ ਆ ਰਹੇ ਆ।
ਮੈਨੂੰ ਦੱਸੋ ਵੀ ਭਾਈ ਸਾਹਿਬ, ਬੱਚਿਆਂ ਨੂੰ ਤੁਸੀਂ ਆਪ ਲੈ ਕੇ ਆਉਂਦੇ ਕਿ ਜਾਂ ਉਹਨਾਂ ਦੇ ਮਾਂ-ਬਾਪ ਬੱਚਿਆਂ ਜਿਹੜੇ ਖੁਦ ਛੱਡ ਕੇ ਜਾਂਦੇ ਨੇ ਤੁਹਾਡੇ ਘਰੇ?
ਨਹੀਂ, ਮੈਂ ਕਿਸੇ ਕੋਲ ਨਹੀਂ ਜਾਂਦਾ। ਇਹ ਉਪਰਾਲਾ ਦੇਖ ਕੇ ਆਪੇ ਜੋ ਲੰਘਦੇ ਆ, ਇਹ ਗਲੀ ਦੇ ਵਿੱਚ ਚੱਲਦਾ, ਬੱਚਿਆਂ ਦਾ ਵੇਖਦੇ ਆ ਲੋਕ ਵੀ ਇਹ ਬਹੁਤ ਸੋਹਣਾ ਕਾਰਜ ਚੱਲ ਰਿਹਾ ਹੈ। ਉਸ ਦੇ ਵੇਖਣ ਦੇ ਮੁਤਾਬਕ ਹੀ ਮਾਂ ਪਿਓ ਹੀ ਬੱਚਿਆਂ ਨੂੰ ਭੇਜਦੇ ਆ। ਮੈਂ ਕਿਸੇ ਕੋਲ ਨਹੀਂ ਜਾਂਦਾ। ਇਹ ਆਪਣੇ ਆਪ ਹੀ ਬੱਚੇ ਆਉਂਦੇ ਆ ਤੇ ਆਪਣੇ ਆਪ ਹੀ ਮਾਂ ਪਿਓ ਛੱਡ ਕੇ ਵੀ ਜਾਂਦੇ ਆ ਤੇ ਲੈ ਕੇ ਵੀ ਜਾਂਦੇ ਆ ਜੀ।
ਲੱਗਦਾ ਨਹੀਂ ਭਾਈ ਸਾਹਿਬ, ਜਿਹੜਾ ਉਪਰਾਲਾ ਤੁਸੀਂ ਕਰ ਰਹੇ ਹੋ ਬਹੁਤ ਵੱਡਾ ਉਪਰਾਲਾ ਵਾ, ਬੱਚਿਆਂ ਨੂੰ ਸਿੱਖੀ ਨਾਲ ਜੋੜ ਰਹੇ ਹੋ, ਬਾਣੀ ਨਾਲ ਜੋੜ ਰਹੇ ਹੋ। ਇਹੋ ਉਪਰਾਲਾ ਐਸਜੀਪੀਸੀ ਸਾਡੇ ਮੈਂਬਰ ਜਿਹੜੇ ਸਾਡੀ ਵੱਡੀ ਸਮੂਹ ਕਮੇਟੀ ਆ, ਉਹਨਾਂ ਨੂੰ ਕਰਨਾ ਚਾਹੀਦਾ। ਘਰ ਘਰ ਜਾ ਕੇ ਲੋਕਾਂ ਨੂੰ ਸਿੱਖੀ ਨਾਲ ਜੋੜਨਾ ਚਾਹੀਦਾ ਵਾ, ਤਾਂ ਜੋ ਕਿ ਜਿਹੜੇ ਸਾਡੇ ਬੱਚੇ ਨੇ ਸਿੱਖੀ ਵੱਲ ਵੱਧ ਚੜ੍ਹ ਕੇ ਕਦਮ ਕਰਨ। ਉਹ ਕੰਮ ਤੁਸੀਂ ਸੇਵਾ ਨਿਭਾ ਰਹੇ ਹੋ।
ਹਾਂਜੀ, ਉਹ ਵੀ ਇਹ ਗੱਲ ਮੈਂ ਤੁਹਾਡੇ ਨਾਲ ਇੱਕ ਕਰਨ ਲੱਗਾ ਵਾਂ। ਸਾਡੇ ਇੱਥੇ ਪ੍ਰਚਾਰਕ ਹੈ ਸ਼੍ਰੋਮਣੀ ਕਮੇਟੀ ਦੇ, ਗੁਰਦੁਆਰਾ ਛੇਹਰਟਾ ਸਾਹਿਬ ਹੈ ਮੇਰੇ ਲਾਗੇ। ਇਹ ਮੈਂ ਜੋ ਪ੍ਰਚਾਰਕ ਹੈਗੇ, ਉਹਨਾਂ ਨੂੰ ਮੈਂ ਕਈ ਵਾਰਾਂ ਕਹਿ ਚੁੱਕਾ ਵਾਂ, ਵੇਖੋ ਜੀ, ਜਿੰਨਾ ਕੁ ਮੇਰੇ ਕੋਲ ਗਿਆਨ ਆ ਮੈਂ ਬੱਚਿਆਂ ਨੂੰ ਦੇ ਰਿਹਾ, ਕਿਉਂਕਿ ਪ੍ਰਚਾਰਕ ਜਿਹੜਾ ਸ਼੍ਰੋਮਣੀ ਕਮੇਟੀ ਦਾ ਹੁੰਦਾ ਨਾ, ਉਹਨਾਂ ਨੇ ਡਿਗਰੀਆਂ ਹਾਸਲ ਕੀਤੀਆਂ ਹੁੰਦੀਆਂ। ਮੈਂ ਕਈ ਵਾਰਾਂ ਵੀ ਪ੍ਰਚਾਰਕਾਂ ਨੂੰ ਬੇਨਤੀ ਕੀਤੀ, ਮੇਰੇ ਕੋਲ ਹਫ਼ਤੇ ਬਾਅਦ ਹੀ ਇੱਕ ਗੇੜਾ ਇੱਥੇ ਮਾਰ ਜਿਆ ਕਰੋ ਵੀ ਬੱਚਿਆਂ ਨੂੰ ਕੁਝ ਨਾ ਦੱਸ ਦਿਓ ਜਾਂ ਮੈਨੂੰ ਦੱਸ ਦਿਆ ਕਰੋ ਵੀ ਇਹਨਾਂ ਨੂੰ ਇਸ ਤਰੀਕੇ ਨਾਲ ਸੰਥਿਆ ਕਰਾਈ ਜਾਵੇ ਤੇ ਮੈਂ ਕਰਾਵਾਂ। ਪਰ ਲੇਕਿਨ ਕੋਈ ਪ੍ਰਚਾਰਕ, ਮੈਨੇਜਰ ਗੁਰਦੁਆਰਾ ਛੇਹਰਟਾ ਸਾਹਿਬ ਦੇ ਕੋਲ ਵੀ ਮੈਂ ਗਿਆ, ਇੱਕ ਦੋ ਸਿੰਘ ਦੇ ਮੇਰੇ ਨਾਲ ਵੀ ਗਏ ਵੀ ਚਲੋ ਤੁਸੀਂ ਇਸ ਤਰ੍ਹਾਂ ਕਰੋ ਕਿ ਪ੍ਰਚਾਰਕ ਦੀ ਡਿਊਟੀ ਲਾਓ, ਜੋ ਹਫ਼ਤੇ ਬਾਅਦ ਇੱਥੇ ਆ ਕੇ ਕੋਈ ਚੱਕਰ ਮਾਰਿਆ ਕਰੇ, ਕੋਈ ਬੱਚਿਆਂ ਦਾ ਕੋਈ ਆ ਕੇ ਦੇਖਿਆ ਕਰੋ ਕਿ ਲੰਘਦੇ ਆਉਂਦੇ ਹੀ ਆ ਜਾਇਆ ਕਰੋ। ਮੈਂ ਇਹ ਨਹੀਂ ਕਹਿੰਦਾ ਪੱਕੀ ਡਿਊਟੀ ਲਾਓ, ਕਿਉਂਕਿ ਸੇਵਾ ਤੇ ਹੁੰਦੀ ਹੈ ਮਨ ਦੀ। ਜੇ ਮੈਂ ਕਿਸੇ ਨੂੰ ਕਹਾਂ ਵੀ ਸੇਵਾ ਕਰ ਆ ਕੇ, ਉਹਦਾ ਫਾਇਦਾ ਕੋਈ ਨਹੀਂ ਕਰਵਾਉਣ ਦਾ। ਸੇਵਾ ਤੇ ਉਹ ਆ ਜਿਹੜੀ ਮਨ ਦੀ ਆ। ਮੇਰੇ ਮਨ ਦਾ ਕਹਿਣਾ ਵੀ ਮੈਂ ਬੱਚਿਆਂ ਨੂੰ ਪੜ੍ਹਾਵਾਂ ਜਾਂ ਸੰਥਿਆ ਕਰਾਵਾਂ ਪਾਠ ਦੀ, ਇਹ ਮੇਰੇ ਮਨ ਦੀ ਸ਼ੰਕਾ ਵਾ। ਮੈਂ ਆਪਣੇ ਮਨ ਦੇ ਨਾਲ ਕਿਸੇ ਕੋਲ ਸੇਵਾ ਨਹੀਂ ਲੱਗ, ਪਰ ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਨੂੰ, ਮੈਨੇਜਰ ਸਾਹਿਬ ਗੁਰਦੁਆਰਾ ਛੇਹਰਟਾ ਸਾਹਿਬ ਨੂੰ ਬੇਨਤੀ ਕੀਤੀ, ਮੇਰੇ ਕੋਲ ਪ੍ਰਚਾਰਕ ਹਫ਼ਤੇ ਬਾਅਦ ਜਾਂ ਮਹੀਨੇ 'ਚ ਇੱਕ ਦੋ ਵਾਰਾਂ ਵੀ ਇਹੋ ਜਿਹਾ ਭੇਜ ਦਿਆ ਕਰੋ, ਪਰ ਕੋਈ ਅਜੇ ਤੱਕ ਕੋਈ ਨਹੀਂ ਆਇਆ। ਇੱਥੇ ਢਾਡੀ ਕਾਲਜ ਆ ਸਾਡੇ ਗੁਰੂ ਕੀ ਵਡਾਲੀ ਦੇ ਵਿੱਚ, ਉੱਥੋਂ ਦੇ ਵੀ ਪ੍ਰਿੰਸੀਪਲ ਜਸਵੰਤ ਸਿੰਘ ਆ, ਉਹਨਾਂ ਨੂੰ ਬਕਾਇਦਾ ਉਹਨਾਂ ਦੇ ਉੱਥੇ ਟੀਚਰ, ਉਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਤੁਹਾਡੇ ਕੋਈ ਪੜ੍ਹੇ ਲਿਖੇ ਟੀਚਰ ਆ ਕੋਈ, ਮੇਰੇ ਕੋਲ ਸ਼ਾਮ ਨੂੰ ਮੇਰੇ ਕੋਲ ਭੇਜ ਦਿਆ ਕਰਨ, ਜੋ ਕਿ ਮੈਨੂੰ ਵੀ ਬੱਚਿਆਂ ਨੂੰ ਕੁਝ ਗਿਆਨ ਦਿਆ ਕਰਨ ਜਿਹੜਾ ਇਹਨਾਂ ਨੂੰ ਮਿਲਿਆ। ਚਲੋ ਉਹਨਾਂ ਦਾ ਵੀ ਉਪਰਾਲਾ ਵਾ, ਸ਼੍ਰੋਮਣੀ ਕਮੇਟੀ ਦਾ ਉਪਰਾਲਾ ਵੀ ਚੱਲ ਰਿਹਾ ਇੱਥੇ ਵੀ ਢਾਡੀ ਕਾਲਜ ਚੱਲ ਰਿਹਾ। ਚਲੋ ਉਹ ਆਪਣਾ ਉਹਨਾਂ ਦਾ ਵੀ ਬਹੁਤ ਵਧੀਆ ਉਪਰਾਲਾ ਚੱਲ ਰਿਹਾ ਵੀ ਢਾਡੀ ਬੱਚੇ ਕਵੀਸ਼ਰੀ ਢਾਡੀ ਸਿੱਖ ਰਹੇ ਆ। ਪਰ ਲੇਕਿਨ ਇਹ ਜੋ ਉਪਰਾਲਾ, ਇਹ ਮੈਂ ਕੋਈ ਲਾਲਚ ਨਹੀਂ, ਕੋਈ ਇਹਨਾਂ ਕੋਲ ਫੀਸ ਨਹੀਂ ਲੈਂਦਾ, ਜਾਂ ਤੇ ਹੋਵੇ ਨਾ ਵੀ ਮੈਂ ਇਹਨਾਂ ਕੋਲ ਫੀਸ ਲੈਂਦਾ।
ਕੋਈ ਗੱਲ ਕਰੀਏ, ਪ੍ਰਧਾਨ ਸਾਹਿਬ ਤਾਂ ਕਹਿੰਦੇ ਨੇ ਵੀ ਅਸੀਂ ਪਿੰਡ ਪਿੰਡ ਪ੍ਰਚਾਰਕ ਭੇਜ ਰਹੇ ਨੇ, ਖਾਸ ਕਰਕੇ ਸਿੱਖਾਂ ਜਿਹੜੇ ਬੱਚੇ ਸਿੱਖੀ ਤੋਂ ਦੂਰ ਹੁੰਦੇ ਜਾਂਦੇ ਨੇ, ਜਿਹੜੇ ਪਰਿਵਾਰ ਸਿੱਖੀ ਤੋਂ ਛੱਡਦੇ ਜਾਂਦੇ ਨੇ, ਉਹਨਾਂ ਨੂੰ ਆਪਣੇ ਧਰਮ 'ਚ ਵਾਪਸ ਲਿਆ ਰਹੇ ਆ, ਸਿੱਖੀ ਦਾ ਪ੍ਰਚਾਰ ਕੀਤਾ ਜਾ ਰਿਹਾ। ਉਹ ਕਹਿੰਦੇ ਵੱਡੀ ਤਾਦਾਦ ਵਿੱਚ ਜਿਹੜੇ ਪ੍ਰਚਾਰਕ ਨੇ ਉਹ ਭਰਤੀ ਵੀ ਕੀਤੇ ਗਏ ਨੇ ਤੇ ਪਿੰਡ ਪਿੰਡ ਜਾ ਕੇ ਪ੍ਰਚਾਰ ਵੀ ਕਰਦੇ ਨੇ ਸਿੱਖੀ ਦਾ ਵੀ ਵੱਧ ਤੋਂ ਵੱਧ ਆਪਣੇ ਸਿੱਖੀ ਨਾਲ ਜੁੜੋ, ਤੇ ਜਿਹੜੇ ਬੱਚੇ ਸਿੱਖੀ ਦੂਰ ਨੇ ਉਹਨਾਂ ਨੂੰ ਨੇੜੇ ਲਿਆਉਣ ਵਾਸਤੇ ਕਿਹਾ ਜਾਂਦਾ।
ਹਾਂਜੀ, ਚਲੋ ਠੀਕ ਹੈ, ਉਹਨਾਂ ਦੇ ਉਪਰਾਲੇ ਵੀ ਚੱਲ ਰਹੇ, ਮੈਂ ਇਹ ਨਹੀਂ ਕਹਿੰਦਾ। ਇੱਥੇ ਗੁਰਦੁਆਰਾ ਜਨਮ ਸਥਾਨ ਆ, ਉੱਥੇ ਵੀ ਸ਼ਾਮ ਨੂੰ ਕੋਈ ਇੱਕ ਦੋ ਸਿੰਘ ਕੋਈ ਆਉਂਦੇ ਆ, ਬਾਹਰੋਂ ਹੀ ਆਉਂਦੇ ਕਿ ਪਤਾ ਨਹੀਂ ਉਹਨਾਂ ਦੇ ਆ, ਬਾਕੀ ਉਹਨਾਂ ਦਾ ਵੀ ਉਪਰਾਲਾ ਚੱਲ ਰਿਹਾ। ਮੈਂ ਉਹਦੇ ਵਿੱਚ ਨਹੀਂ ਕੋਈ ਕਹਿ ਰਿਹਾ ਵੀ ਉਹ ਕਿਉਂ ਕਰ ਰਿਹਾ, ਕਿਉਂ ਨਹੀਂ ਚੱਲਣਾ ਚਾਹੀਦਾ। ਬੜਾ ਤਗੜੀ ਇੱਕ ਸੰਸਥਾ ਸਾਡੀ ਸ਼੍ਰੋਮਣੀ ਕਮੇਟੀ। ਪਰ ਲੇਕਿਨ ਇਹ ਜਿਹੜਾ ਇਹ ਮੇਰਾ ਆਪਣਾ ਮਹਾਰਾਜ ਨੇ ਜਿੰਨਾ ਕੁ ਮੈਨੂੰ ਸੇਵਾ ਬਖਸ਼ੀ, ਇਹ ਮੈਂ ਆਪਣੇ ਮਨ ਦੇ ਨਾਲ ਕਰ ਰਿਹਾ ਵੀ ਚਲੋ ਦੋ ਚਾਰ ਬੱਚੇ ਜੁੜਨ, ਗੁਰਸਿੱਖੀ ਦੇ ਨਾਲ ਜੁੜਨ, ਤੇ ਇਹ ਅੱਜ ਦੋ ਜੁੜੇ, ਹੋ ਸਕਦਾ ਇਹ ਕੱਲ੍ਹ ਨੂੰ ਚਾਰ ਜੋੜਨ।
ਕੀ ਲੱਗਦਾ ਨਹੀਂ ਇਸ ਤਰ੍ਹਾਂ ਪਿੰਡ ਪਿੰਡ, ਸ਼ਹਿਰ ਸ਼ਹਿਰ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ? ਜੇਕਰ ਅਸੀਂ ਹਰ ਘਰ ਚੋਂ ਮੰਨ ਲਓ, ਹਰ ਇੱਕ ਗਲੀ ਮੁਹੱਲੇ ਚੋਂ, 10 ਗਲੀਆਂ ਚੋਂ ਮੰਨ ਲਓ ਇੱਕ ਗਲੀ ਵਿੱਚ ਵੀ ਇਸ ਤਰ੍ਹਾਂ ਹੀ ਘਰ ਵਿੱਚ ਬੱਚਿਆਂ ਦਾ ਪਾਠ ਕਰਨਾ ਜਾਂ ਬੱਚਿਆਂ ਦਾ ਜਿਹੜੀ ਸੰਥਿਆ ਲੈਣੀ ਸ਼ੁਰੂ ਕਰ ਦਈਏ ਜਾਂ ਬੱਚਿਆਂ ਨੂੰ ਸਿੱਖੀ ਨਾਲ ਜੋੜਨਾ ਸ਼ੁਰੂ ਕਰ ਦਈਏ, ਕੀ ਲੱਗਦਾ ਨਹੀਂ ਫਿਰ ਇਹ ਤਾਂ ਹਰ ਘਰ ਵਿੱਚ, ਹਰ ਇਲਾਕੇ ਵਿੱਚ ਜ਼ਿਆਦਾਤਰ ਜਿਹੜੇ ਸਿੱਖੀ ਦੇ ਬੱਚੇ ਨੇ ਵੱਧ ਤੋਂ ਵੱਧ ਨਾਲ ਜੁੜਨਗੇ ਬੱਚੇ ਨਾਲ?
ਹਾਂਜੀ, ਸਾਨੂੰ ਜ਼ਰੂਰਤ ਤਾਂ ਅਸਲ ਵਿੱਚ ਹੈਗੀ ਇਹੋ ਹੀ ਜਿਹੜਾ ਸਾਨੂੰ ਘਰ ਤੋਂ ਚੱਲਣ ਦੀ। ਜੇ ਅਸੀਂ ਘਰ ਤੋਂ ਚੱਲਾਂਗੇ ਤਾਂ ਕੁਝ ਨਾ ਕੁਝ ਅਸੀਂ ਅੱਗੇ ਜਾ ਕੇ ਕਰ ਲਾਂਗੇ। ਘਰ ਵਿੱਚ ਅਸੀਂ ਕੁਝ ਕਰ ਨਹੀਂ ਰਹੇ, ਬਾਹਰ ਜਾ ਕੇ ਅਸੀਂ ਬੜਾ ਕੁਝ ਪ੍ਰਚਾਰ ਕਰਦੇ ਲੋਕਾਂ ਵਾਸਤੇ, ਵਿਖਾਵੇ ਵਾਸਤੇ ਬੜਾ। ਜਿਸ ਤਰ੍ਹਾਂ ਹੁਣ ਲੰਗਰਾਂ ਦੀ ਗੱਲ ਕਰ ਲੈਂਦੇ ਆਪਾਂ, ਹੁਣ ਕਰੋੜਾਂ ਲੱਖਾਂ ਦੇ ਲੰਗਰ ਲੱਗ ਰਹੇ ਆ, ਉਗਰਾਹੀਆਂ ਦੇਈ ਜਾਂਦੇ ਆ, ਸੰਗਤਾਂ ਛਕੀ ਜਾਂਦੀਆਂ ਵਾ, ਲੱਖਾਂ ਕਰੋੜਾਂ ਛਕ ਕੇ ਚਲ ਜਾਂਦੇ ਆ, ਪਰ ਉਹਦਾ ਲਾਭ ਨਹੀਂ ਮਿਲਿਆ ਕਿਸੇ ਨੂੰ।
ਕਿਉਂਕਿ ਅਸਲ ਵਿੱਚ ਲੰਗਰ ਚਲਾਉਣਾ ਚਾਹੀਦਾ ਘਰ ਘਰ ਦੇ ਵਿੱਚ, ਇਹੋ ਹੀ ਕਿ ਆਪਾਂ ਨੂੰ ਆਂਢ ਗੁਆਂਢ ਦੇ ਬੱਚੇ ਫੜੀਏ, ਇਹਨਾਂ ਨੂੰ ਸੰਥਿਆ ਦੀ ਗੁਰੂ ਘਰ ਨਾਲ ਜੋੜੀਏ, ਗੁਰੂ ਘਰ ਦੀ ਬਾਣੀ ਨਾਲ ਜੋੜੀਏ, ਬਾਣੀ ਬਾਣੇ ਨਾਲ ਜੋੜੀਏ ਤੇ ਜੋ ਕਿ ਸਾਡੀ ਆਉਣ ਵਾਲੀਆਂ ਨਸਲਾਂ ਜਿਹੜੀਆਂ ਸੋ ਬਦਲ ਜਾਣ। ਜਿਸ ਤਰ੍ਹਾਂ ਹੁਣ ਨਸ਼ੇ ਦਾ ਕੋਹੜ ਚੱਲ ਰਿਹਾ, ਇੱਥੇ ਬਹੁਤ ਜ਼ਿਆਦਾ ਨਸ਼ਾ ਹੈ, ਘਰ ਘਰ ਦੇ ਵਿੱਚ ਨਸ਼ਾ ਹੈ। ਇਹ ਨਸ਼ਾ ਤਾਂ ਹੀ ਨਿਕਲੂਗਾ ਜੇ ਅਸੀਂ ਘਰ ਦੇ ਵਿੱਚੋਂ ਚੱਲਾਂਗੇ। ਤੇ ਇਹ ਉਪਰਾਲਾ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਇਹ ਬੱਚਿਆਂ ਦਾ ਜੋ ਜਿੰਨਾ ਸਮਾਂ ਪਾਤਸ਼ਾਹ ਕਰਾਊਗਾ ਇਹ ਕਰਾਂਗੇ। ਤੇ ਬਾਕੀ ਚਲੋ ਇਹ ਸੰਗਤ ਤੋਂ ਬਗੈਰ, ਇੱਕ ਮੇਰੇ ਪਰਿਵਾਰ ਦਾ ਬੜਾ ਸਹਿਯੋਗ ਹੈ ਇਸ ਦੇ ਨਾਲ। ਪਰਿਵਾਰ ਤੋਂ ਬਗੈਰ ਮੈਂ ਕੁਛ ਨਹੀਂ ਕਰ ਸਕਦਾ, ਕਿਉਂਕਿ ਜੇਕਰ ਮੈਂ ਇੱਥੇ ਬੱਚੇ ਬਿਠਾਉਂਦਾ, ਮੇਰਾ ਪਰਿਵਾਰ ਘਰ ਦੇ ਵਿੱਚ ਕਹਿ ਦਿੰਦਾ ਤੂੰ ਇੱਥੇ ਕੀ ਕਰ ਰਿਹਾ ਜੇ, ਕਿਉਂਕਿ ਇਹ ਸ਼ੌਂਕ ਮੇਰੇ ਪਰਿਵਾਰ ਦਾ ਵੀ ਨਾਲ ਆ। ਮੇਰਾ ਤਾਂ ਚਲੋ ਹੈਗਾ ਹੈਗਾ ਵਾ, ਪਰ ਪਰਿਵਾਰ ਤੋਂ ਬਗੈਰ ਮੈਂ ਇਹਨਾਂ ਕੁਛ ਨਹੀਂ ਕਰ ਸਕਦਾ। ਮੇਰੇ ਪਰਿਵਾਰ ਦਾ ਬੜਾ ਸਹਿਯੋਗ ਹੈ ਇਹਦੇ ਨਾਲ। ਜੇਕਰ ਜਿਸ ਤਰ੍ਹਾਂ ਹੁਣ ਇਹ ਬੱਚੇ ਰੋਜ਼ ਆਉਂਦੇ ਆ, ਬਾਈ ਚਾਂਸ ਮੈਨੂੰ ਕੋਈ ਕੰਮ ਕਾਰ ਪੈਂਦਾ ਜਾਂ ਮੈਂ ਚੱਲ ਜਾਂਦਾ, ਤੇ ਮੇਰਾ ਪਰਿਵਾਰ ਜਿਹੜੇ ਘਰ ਦੇ ਆ, ਮੇਰੀ ਸਰਦਾਰਨੀ ਜੀ ਆ, ਉਹ ਇੱਥੇ ਬਿਠਾਉਂਦੇ ਆ ਬੱਚਿਆਂ ਨੂੰ, ਓਨਾ ਚਿਰ ਤੱਕ ਉਹ ਬਿਠਾਉਂਦੇ ਆ ਕੋਲ, ਉਹ ਸੰਥਿਆ ਦਿੰਦੇ ਆ। ਅੰਮ੍ਰਿਤਧਾਰੀ ਅਸੀਂ ਪਰਿਵਾਰ ਦੋਨੋਂ ਮੀਆਂ ਬੀਬੀ ਜਿਹੜੇ ਆ, ਪਤੀ ਪਤਨੀ, ਅਸੀਂ ਅੰਮ੍ਰਿਤਧਾਰੀ ਆ।
ਕੀ ਲੱਗਦਾ ਵੀ ਹੁਣ ਤੁਸੀਂ ਸਫਲ ਹੋ ਗਏ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਬੱਚਿਆਂ ਨੇ ਵਿੱਚੋਂ ਤਿੰਨ ਬੱਚੇ ਜਿਹੜੇ ਨੇ ਜਿਨ੍ਹਾਂ ਅੰਮ੍ਰਿਤ ਛਕ ਲਿਆ ਵਾ, ਗੁਰੂ ਵਾਲੇ ਪਾਸੇ ਲੱਗ ਗਏ ਨੇ। ਕੀ ਲੱਗਦਾ ਤੁਹਾਡਾ ਜਿਹੜਾ ਸ਼ੁਰੂ ਕੀਤਾ ਤੇ ਤੁਸੀਂ ਬੱਚਿਆਂ ਨੂੰ ਸੰਥਿਆ ਦੇਣੀ, ਬੱਚਿਆਂ ਨੂੰ ਸਿੱਧੇ ਰਾਹ ਲਾਉਣਾ, ਕੀ ਲੱਗਦਾ ਤੁਹਾਡਾ ਸਫਲ ਹੋ ਗਿਆ ਹੁਣ?
ਹਾਂਜੀ, ਇਹ ਬੜੀ ਮਨ ਨੂੰ ਖੁਸ਼ੀ ਹੁੰਦੀ ਆ ਜਦੋਂ ਬੱਚਾ ਸਿੱਖਦਾ ਜਾਂ ਸਿੱਖਣ ਵਾਸਤੇ ਆਉਂਦਾ ਵਾ, ਉਹ ਸਿੱਖ ਕੇ ਜਾਵੇ। ਵੇਖੋ ਜੀ, ਕਲਾਸ ਦੇ ਵਿੱਚ 35-40 ਬੱਚੇ ਹੁੰਦੇ ਆ, 35-40 ਬੱਚੇ ਹੁੰਦੇ, ਜਿਨ੍ਹਾਂ ਦੇ ਵਿੱਚੋਂ ਫਸਟ, ਸੈਕਿੰਡ ਤੇ ਥਰਡ ਤਿੰਨ ਬੱਚੇ ਆਉਂਦੇ ਆ। ਪਰ ਵੇਖੋ, ਇਹ ਮੇਰੇ ਕੋਲ ਵੀ 15-20 ਬੱਚੇ ਜੋ ਆਉਂਦੇ ਆ ਨਾ, ਇਹਨਾਂ ਦੇ ਵਿੱਚੋਂ ਤਿੰਨ ਬੱਚੇ ਜਿਹੜੇ ਆ ਉਹ ਇਸ ਵਕਤ ਅੰਮ੍ਰਿਤਧਾਰੀ ਬਿਲਕੁਲ ਸੰਤ ਆ, ਜਿਹੜੇ ਅਰਦਾਸ, ਬੇਨਤੀ, ਹੁਕਮਨਾਮਾ, ਪਾਠ ਕਰ ਲੈਂਦੇ ਆ। ਮਹਾਰਾਜ ਤਾਬਿਆਂ 'ਚ ਬੈਠ ਕੇ ਵੀ ਕਰ ਸਕਦੇ ਆ। ਇਸ ਤਰ੍ਹਾਂ ਵੀ ਸੰਥਿਆ ਇਹਨਾਂ ਦੀ ਚੱਲ ਰਹੀ ਆ। ਬੜਾ ਮਨ ਨੂੰ ਖੁਸ਼ੀ ਹੁੰਦੀ ਜਦੋਂ ਬੱਚਾ ਸਿੱਖ ਕੇ ਤੇ ਜਾ ਕੇ ਕੋਈ ਸੁਣਾਉਂਦਾ ਕਿਸੇ ਨੂੰ ਨਾ, ਬੜੀ ਮਨ ਨੂੰ ਸ਼ਾਂਤੀ ਮਿਲਦੀ ਆ ਵੀ ਚਲੋ ਪਾਤਸ਼ਾਹ ਨੇ ਇੰਨੀ ਕੁ ਸੇਵਾ ਸਾਡੀ ਪ੍ਰਵਾਨ ਕੀਤੀ। ਪਰ ਪਾਤਸ਼ਾਹ ਕੋਲੋਂ ਹੋਰ ਮੰਗਿਆ ਵੀ ਇਹ ਅੱਗੇ ਵੀ ਇਸੇ ਤਰ੍ਹਾਂ ਨਿਰੰਤਰ ਚੱਲਦੀ ਰਹੇ।
ਉਸ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਬੱਚਿਆਂ ਨੇ ਅੰਮ੍ਰਿਤ ਛਕਿਆ ਵਾ। ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਹਾਂਜੀ ਸਰ ਜੀ, ਕੀ ਨਾਮ ਤੁਹਾਡਾ?
ਜੀ ਕੀ ਫਤਿਹ। ਅਭਿਜੋਤ ਸਿੰਘ।
ਅਭਿਜੋਤ। ਅਭਿਜੋਤ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ ਤੇ ਮਨ 'ਚ ਵਿਚਾਰ ਕਿੱਦਾਂ ਬਣਿਆ ਤੁਸੀਂ ਅੰਮ੍ਰਿਤ ਛਕਣ ਬਾਰੇ?
3 ਸਾਲ ਹੋ ਗਏ ਆ।
3 ਸਾਲ ਹੋ ਗਏ ਆ। ਤੇ ਮੈਨੂੰ ਇਹ ਦੱਸੋ ਵੀ ਕਿੰਨਾ ਚਿਰ ਸਮਾਂ ਹੋ ਗਿਆ ਤੁਹਾਨੂੰ ਇੱਥੇ ਭਾਈ ਰਣਜੀਤ ਸਿੰਘ ਕੋਲ ਆਉਂਦਿਆਂ ਤੇ ਕੀ ਕੀ ਹੁਣ ਤੱਕ ਤੁਸੀਂ ਸਿੱਖਿਆ ਹੋਇਆ ਇਸ ਚੀਜ਼ ਨੂੰ?
3 ਸਾਲ ਹੋ ਗਏ ਆ। ਹੁਣ ਤੀਕਰ ਮੈਂ ਸੁਖਮਨੀ ਸਾਹਿਬ, ਜਪਜੀ ਸਾਹਿਬ, ਅਰਦਾਸ ਅਤੇ ਹੁਕਮਨਾਮੇ ਸਿੱਖ ਰਿਹਾ।
ਤੁਹਾਡੀ ਉਮਰ ਕਿੰਨੀ ਹੈ? ਦਰਸ਼ਕਾਂ ਨੂੰ ਵੀ ਸਾਂਝੀ ਕਰ ਦਿਓ, ਕਿੰਨੀ ਉਮਰ 'ਚ ਸ਼ੁਰੂ ਕੀਤਾ ਸੀ, ਹੁਣ ਕਿੰਨੀ ਉਮਰ ਤੁਹਾਡੀ ਹੋ ਗਈ ਹੈ?
10 ਸਾਲ ਦੀ ਉਮਰ 'ਚ ਸ਼ੁਰੂ ਕੀਤਾ, ਹੁਣ 13 ਸਾਲ ਹੋ ਗਈ ਆ।
13 ਸਾਲ ਹੋ ਗਈ ਹੈ। ਤੇ ਮੈਨੂੰ ਇਸ ਵੀ ਬੜੀ ਛੋਟੀ ਉਮਰ 'ਚ ਸ਼ੁਰੂ ਕੀਤਾ ਵਾ। ਜ਼ਿਆਦਾਤਰ ਤੁਹਾਡੀ ਉਮਰ ਦੇ ਬੱਚੇ ਜ਼ਿਆਦਾਤਰ ਮੋਬਾਈਲਾਂ 'ਚ ਗੇਮ ਖੇਡਦੇ ਨੇ ਜ਼ਿਆਦਾਤਰ, ਜਾਂ ਟੀਵੀ ਵੇਖਦੇ ਨੇ, ਜਾਂ ਬਾਹਰ ਯਾਰ ਦੋਸਤਾਂ ਖੇਡਦੇ ਨੇ। ਤੁਸੀਂ ਇਸ ਗੁਰੂ ਵਾਲੇ ਬਣ ਗਏ ਹੋ, ਇਸ ਰਾਹ ਵੱਲ ਆ ਗਏ ਹੋ। ਤੁਹਾਡਾ ਜੀ ਕਰਦਾ ਤੁਸੀਂ ਵੀ ਬਾਹਰ ਬੱਚਿਆਂ ਜਾ ਖੇਡਿਆ ਜਾਵੇ?
ਨਹੀਂ, ਪਾਠ ਸਿੱਖਣ ਨੂੰ ਕਰਦਾ ਸੀ।
ਪਾਠ ਸਿੱਖਣ ਨੂੰ ਕਰਦਾ ਵਾ। ਤੇ ਹੁਣ ਤੁਸੀਂ ਅੰਮ੍ਰਿਤ ਛਕਿਆ ਵਾ, ਗੁਰੂ ਦੇ ਸਿੰਘ ਬਣ ਗਏ ਹੋ, ਕਿੰਨਾ ਕੁ ਚੰਗਾ ਲੱਗਦਾ ਇਹ ਚੀਜ਼ ਨੂੰ ਲੈ ਕੇ?
ਬਹੁਤ ਚੰਗਾ ਲੱਗਦਾ ਹੈ।
ਤੇ ਜਿਹੜੇ ਬੱਚਿਆਂ ਨੇ ਹਜੇ ਵੀ ਅੰਮ੍ਰਿਤ ਨਹੀਂ ਛਕਿਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹਜੇ ਵੀ ਗੁਰੂ ਵਾਲੇ ਨਹੀਂ ਬਣੇ?
ਤੇ ਸਾਰੇ ਅੰਮ੍ਰਿਤ ਛਕੋ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਵਾ ਤੇ ਬੜੀ ਵੱਡੀ ਜਿਹੜੀ ਸੇਵਾ ਭਾਈ ਰਣਜੀਤ ਸਿੰਘ ਵੱਲੋਂ ਕਰਾਈ ਜਾ ਰਹੀ ਆ। ਤੇ ਬੱਚੇ ਦੇ ਪਿਤਾ ਨਾਲ ਵੀ ਗੱਲਬਾਤ ਕਰਦੇ ਆ। ਭਾਈ ਸਾਹਿਬ ਜੀ, ਕੀ ਨਾਂ ਤੁਹਾਡਾ?
ਜਤਿੰਦਰ ਸਿੰਘ ਜੀ।
ਜਤਿੰਦਰ ਸਿੰਘ ਜੀ, ਬੱਚੇ ਨੇ ਛੋਟੀ ਉਮਰੇ ਸ਼ੁਰੂ ਕੀਤਾ, ਗੁਰੂ ਵਾਲਾ ਬਣ ਗਿਆ, ਅੱਜ ਅੰਮ੍ਰਿਤ ਛਕ ਲਿਆ, ਕੀ ਕਹਿਣਾ ਚਾਹੋਗੇ? ਪਰ ਤੁਸੀਂ ਅਜੇ ਤੱਕ ਅੰਮ੍ਰਿਤ ਨਹੀਂ ਛਕਿਆ, ਤੁਹਾਡੇ ਬਾਰੇ ਕੀ ਕਹਿਣਾ ਜੀ?
ਬਹੁਤ ਵਧੀਆ ਜੀ। ਅਸੀਂ ਤਾਂ ਕਹਿੰਦੇ ਬੱਚੇ ਜੇ ਹਿਸਾਬ ਨਾਲ ਨਸ਼ਾ ਚੱਲਣ ਦਿਆ ਸਾਡੇ ਪਿੰਡਾਂ ਥਾਵਾਂ 'ਚ ਸਾਰੇ ਚੱਲ ਰਿਹਾ ਵਾ, ਸਾਨੂੰ ਬਹੁਤ ਖੁਸ਼ੀ ਹੋ ਗਈ ਆ ਵੀ ਚਲੋ ਸਾਡਾ ਬੱਚਾ ਕਿਸੇ ਚੰਗੇ ਰਾਹ ਪੈ ਗਿਆ, ਸਾਨੂੰ ਚੰਗਾ ਟਿਕਾਣਾ ਮਿਲ ਗਿਆ ਅਤੇ ਬਹੁਤ ਵਧੀਆ ਗੱਲ ਹੈ ਸਾਡੇ ਵਾਸਤੇ ਵੀ ਬੱਚੇ ਚੰਗੇ ਰਾਹ ਪੈ ਗਏ ਆ।
ਮੈਨੂੰ ਇਸ ਤੋਂ ਵੀ ਤੁਹਾਡੇ ਪਰਿਵਾਰ ਚੋਂ ਕਦੀ ਕਿਸੇ ਨੇ ਕੋਈ ਅੰਮ੍ਰਿਤ ਛਕਿਆ? ਹੁਣ ਤੱਕ ਕਿਸੇ ਨੇ ਛਕਿਆ ਨਹੀਂ ਤੱਕ?
ਛਕਿਆ ਜੀ।
ਕਿਹਨਾਂ ਨੇ?
ਗੁੜੀਆ ਮੇਰੀ ਨੇ ਵੀ ਛਕਿਆ ਅਤੇ ਘਰਦਿਆਂ ਨੇ ਮੰਮੀ ਨੇ ਵੀ ਛਕਿਆ ਵਾ ਅੰਮ੍ਰਿਤ।
ਠੀਕ ਹੈ।
ਹਾਂਜੀ।
ਮਤਲਬ ਫਿਰ ਤੁਸੀਂ ਰਹਿ ਗਏ ਹੋ ਇਕੱਲਾ ਅੰਮ੍ਰਿਤ ਛਕਣ ਵਾਲੇ?
ਅਸੀਂ ਰਹਿ ਗਏ।
ਤੇ ਆਪਣਾ ਕਦੋਂ ਮਨ ਬਣੂ ਹੁਣ ਅੰਮ੍ਰਿਤ ਛਕਣ?
ਮਨ ਬਣ ਹੀ ਜਾਣਾ ਜੀ ਹੁਣ।
ਹੈਂ?
ਆਪਣਾ ਹੀ ਮਨ ਬਣ ਜਾਣਾ ਛੇਤੀ।
ਛੇਤੀ ਬਣ ਜਾਣਾ।
ਹਾਂਜੀ।
ਅਸੀਂ ਦੇਖਿਆ ਵੀ ਤੁਹਾਡੀ ਧਰਮ ਪਤਨੀ ਨੇ ਵੀ ਛਕਿਆ ਵਾ, ਬੱਚਿਆਂ ਨੇ ਵੀ ਛਕ ਲਿਆ, ਬੇਟੀ ਨੇ ਵੀ ਛਕ ਲਿਆ, ਤੇ ਫਿਰ ਪਰਿਵਾਰ 'ਚ ਤੁਸੀਂ ਇਕੱਲੇ ਰਹਿ ਗਏ ਹੋ ਅੰਮ੍ਰਿਤ ਛਕਣ ਵਾਲਾ।
ਹਾਂਜੀ।
ਕੀ ਲੱਗਦਾ ਨਹੀਂ ਬੱਚਿਆਂ ਨੂੰ ਵੇਖ ਕੇ, ਜਦੋਂ ਛੋਟੇ ਛੋਟੇ ਬੱਚੇ ਪਾਠ ਕਰਦੇ ਨੇ, ਤੁਹਾਡੀ ਧਰਮ ਪਤਨੀ ਵੀ ਪਾਠ ਕਰਦੀ ਆ, ਨਾਲੇ ਛੋਟੇ ਛੋਟੇ ਬੱਚੇ ਜੇਕਰ ਅੰਮ੍ਰਿਤ ਛਕ ਸਕਦੇ ਤੇ ਸਾਨੂੰ ਕੀ ਹੋਇਆ ਵਾ?
ਨਹੀਂ, ਛਕਣਾ ਜੀ, ਛਕ ਲੈਣਾ, ਛੇਤੀ ਛਕ ਲੈਣਾ।
ਛੇਤੀ ਛਕ ਲਓਗੇ।
ਹਾਂਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਬੜਾ ਵੱਡਾ ਉਪਰਾਲਾ ਕੀਤਾ ਵਾ ਅਤੇ ਭਾਈ ਜਤਿੰਦਰ ਸਿੰਘ ਦਾ ਕਹਿਣਾ ਵੀ ਅਸੀਂ ਵੀ ਬੜੀ ਛੇਤੀ ਜਿਹੜੀ ਅੰਮ੍ਰਿਤ ਛਕਾਂਗੇ ਅਤੇ ਗੁਰੂ ਦੇ ਸਿੰਘ ਬਣਾਂਗੇ। ਹੋਰ ਵੀ ਬੱਚਿਆਂ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦੇ ਬੱਚਿਆਂ ਨੇ ਹੁਣ ਇੱਥੇ ਅੰਮ੍ਰਿਤ ਛਕਿਆ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਸਾਡੀ ਇੱਕ ਬੇਟੀ ਆ, ਪਾਠ ਪੜ੍ਹ ਰਹੀ ਸੀ, ਉਸ ਬੇਟੀ ਨਾਲ ਵੀ ਗੱਲਬਾਤ ਕਰਾਂਗੇ। ਹੁਣ ਗੱਲਬਾਤ ਕਰਾਂਗੇ, ਛੋਟੀ ਜਿਹੀ ਬੱਚੀ ਜਿਹੜੀ ਆ, ਤੁਸੀਂ ਦੇਖਿਆ ਬਹੁਤ ਸੋਹਣਾ ਪਾਠ ਕਰਦੀ ਆ, ਉਹ ਬੱਚੀ ਵੀ ਸਾਡੇ ਨਾਲ ਆ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਏਂਜਲਪ੍ਰੀਤ ਕੌਰ।
ਏਂਜਲਪ੍ਰੀਤ ਕੌਰ ਜੀ, ਬੜੀ ਛੋਟੀ ਉਮਰੇ ਤੁਸੀਂ ਸ਼ੁਰੂ ਕਰ ਦਿੱਤਾ ਪਾਠ ਤੇ ਹੁਣ ਤੁਹਾਨੂੰ ਇੱਥੇ ਕਿੰਨਾ ਸਮਾਂ ਹੋ ਗਿਆ ਆਉਂਦਿਆਂ ਨੂੰ ਤੇ ਹੁਣ ਤੱਕ ਕੀ ਕੀ ਤੁਸੀਂ ਸਿੱਖਿਆ ਨਾ ਕੁਝ?
3.5 ਸਾਲ ਹੋ ਗਏ ਮੈਨੂੰ ਇੱਥੇ ਸੰਥਿਆ ਲੈਂਦੇ ਨੂੰ ਅਤੇ ਹਜੇ ਤੱਕ ਮੈਂ ਜਪਜੀ ਸਾਹਿਬ, ਜਾਪ ਸਾਹਿਬ, ਅਰਦਾਸ, ਰਹਿਰਾਸ ਸਾਹਿਬ, ਹੁਣ ਸਹਿਜ ਪਾਠ ਚੱਲਣ ਦਿਆ, ਕੀਰਤਨ ਸੋਹਿਲਾ।
ਮੈਨੂੰ ਇਸ ਤੋਂ ਬੜੀ ਛੋਟੀ ਉਮਰ ਆ ਤੁਹਾਡੀ ਉਮਰ ਦੇ ਬੱਚੇ ਜ਼ਿਆਦਾਤਰ, ਮੈਂ ਜਿਵੇਂ ਪਹਿਲਾਂ ਗੱਲ ਕੀਤੀ ਵੀਰ ਦੇ ਨਾਲ ਵੀ ਜ਼ਿਆਦਾਤਰ ਬੱਚੇ ਜ਼ਿਆਦਾਤਰ ਖੇਡਦੇ ਨੇ, ਪਰ ਤੁਸੀਂ ਤੇ ਸੰਥਿਆ ਲੈਣੀ ਸ਼ੁਰੂ ਕਰ ਦਿੱਤੀ, ਅੱਜ 3.5 ਸਾਲ ਹੋ ਗਏ ਨੇ। ਤੁਹਾਡਾ ਨਹੀਂ ਮਨ ਕਰਦਾ ਬੱਚਿਆਂ ਨਾਲ ਖੇਡਣ ਨੂੰ?
ਮੇਰਾ ਘੱਟ ਹੀ ਕਰਦਾ।
ਘੱਟ ਹੀ ਕਰਦਾ। ਮੈਨੂੰ ਇਸ ਤੋਂ ਵੀ ਅੰਮ੍ਰਿਤ ਛਕੇ ਨੂੰ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਇੱਕ ਸਾਲ ਹੋ ਚੱਲਿਆ, ਅਗਲੇ ਮਹੀਨੇ ਹੋ ਜਾਣਾ।
ਤੇ ਮੈਨੂੰ ਦੱਸੋ ਵੀ ਅੰਜਲ ਜੀ, ਪਰਿਵਾਰ ਵਿੱਚੋਂ ਕਦੀ ਕਿਸੇ ਨੇ ਅੰਮ੍ਰਿਤ ਛਕਿਆ ਹੁਣ ਤੱਕ, ਤੁਹਾਡੇ ਮਾਤਾ ਪਿਤਾ ਨੇ ਜਾਂ ਕੋਈ ਭੈਣ ਭਰਾ ਨੇ ਕਿਸੇ ਨੇ?
ਨਹੀਂ।
ਠੀਕ ਹੈ। ਤੇ ਮੈਨੂੰ ਦੱਸੋ ਵੀ ਦਮਾਲਾ ਤੁਸੀਂ ਆਪ ਬੰਨਿਆ ਸੀ, ਦੇਖਿਆ ਬਹੁਤ ਸੋਹਣਾ ਲੱਗ ਰਹੇ ਹੋ, ਦਮਾਲਾ ਬੰਨ੍ਹ ਕੇ ਅੰਮ੍ਰਿਤ ਛਕਿਆ ਆ। ਕੀ ਕਹਿਣਾ ਚਾਹੋਗੇ, ਜਦੋਂ ਪਹਿਲੀ ਵਾਰੀ ਘਰੇ ਅੰਮ੍ਰਿਤ ਛਕ ਕੇ ਆਏ ਸੀ, ਪਰਿਵਾਰ ਦਾ ਕੀ ਕਹਿਣਾ ਸੀ, ਮਾਤਾ ਪਿਤਾ ਦਾ?
ਮਾਤਾ ਪਿਤਾ ਦਾ ਕਹਿਣਾ ਸੀ ਵੀ ਬਹੁਤ ਵਧੀਆ ਕੰਮ ਕੀਤਾ।
ਵਧੀਆ ਕੰਮ ਕੀਤਾ। ਕੀ ਲੱਗਦਾ ਸਾਡੀਆਂ ਬੱਚੀਆਂ ਨੂੰ, ਸਾਡੇ ਬੱਚਿਆਂ ਨੂੰ, ਸਾਡੇ ਉਹਨਾਂ ਨੂੰ ਵੀ ਅੰਮ੍ਰਿਤ ਛਕਣਾ ਚਾਹੀਦਾ ਵਾ, ਗੁਰੂ ਦੇ ਵੱਲ ਲੱਗਣਾ ਚਾਹੀਦਾ ਵਾ, ਹਮੇਸ਼ਾ ਜਿਹੜੇ ਕਿ ਗੁਰੂ ਦੇ ਸਿੰਘ ਬਣਨਾ ਚਾਹੀਦਾ ਵਾ?
ਮੈਨੂੰ ਚਾਹੀਦਾ ਇੱਦਾਂ ਵੀ ਸਾਰੇ ਪਰਿਵਾਰ ਵੀ ਛਕਣ ਅੰਮ੍ਰਿਤ।
ਠੀਕ ਹੈ। ਤੇ ਬੱਚੀ ਦੀ ਮਾਤਾ ਜੀ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਕੀ ਨਾਂ ਤੁਹਾਡਾ? ਬੱਚੀ ਬਹੁਤ ਸੋਹਣੀ ਆ ਤੇ ਖਾਸ ਕਰਕੇ ਬੱਚੀ ਜਿਹੜੀ ਆ ਗੁਰੂ ਦੇ ਲੜ ਲੱਗ ਗਈ, ਇਹਨਾਂ ਨੇ ਅੰਮ੍ਰਿਤ ਛਕ ਲਿਆ ਵਾ, ਤੇ ਕਿਸ ਤਰ੍ਹਾਂ ਮਨ 'ਚ ਵਿਚਾਰ ਹੈ ਬੱਚੀ ਇੱਥੇ ਭੇਜਣ ਬਾਰੇ?
ਇਹ ਬਾਬਾ ਜੀ ਕੋਲ ਆਉਂਦੀ ਹੁੰਦੀ ਸੀ ਛੋਟੀ ਉਮਰੇ, ਇਹਨੇ ਦੇਖਿਆ ਕਿ ਇਸ ਤਰ੍ਹਾਂ ਗੁਰਬਾਣੀ ਦੀ ਸੰਥਿਆ ਲੈਂਦੇ ਹੈਗੇ ਆ। ਫਿਰ ਮੇਰੀ ਬੱਚੀ ਦਾ ਜਿਹੜਾ ਹੈਗਾ ਇੰਟਰਸਟ ਬਹੁਤ ਜ਼ਿਆਦਾ ਵੱਧ ਗਿਆ। ਮੈਂ ਵੀ ਨਹੀਂ ਮਨਾ ਕੀਤਾ। ਫਿਰ ਕਿਸੇ ਨੇ ਵੀ ਸਾਡੇ ਫੈਮਿਲੀ ਦੇ ਵਿੱਚੋਂ ਕਿਸੇ ਨੇ ਵੀ ਨਹੀਂ ਮਨਾ ਕੀਤਾ ਕਿ ਤੂੰ ਨਾ ਅੰਮ੍ਰਿਤ ਛਕ ਜਾਂ ਤੂੰ ਕਿਉਂ ਜਾਂਦੀ ਹੈ, ਕਿਉਂ ਜਾਣਾ ਜਾਣਾ ਹੈ। ਪਰ ਇਹਦਾ ਮਨ ਸੀਗਾ। ਫਿਰ ਆਪਾਂ ਬੋਲਿਆ ਕਿ ਚਲੋ ਪਰਮਾਤਮਾ ਦੇ ਲੜ ਲੱਗੀ ਹੈ, ਲੱਗੀ ਰਹਿਣ ਦਿਓ। ਫਿਰ ਆਪਾਂ ਇਹਨੂੰ ਅੰਮ੍ਰਿਤ ਛਕਾ ਦਿੱਤਾ ਹੈ।
ਕੀ ਲੱਗਦਾ ਨਹੀਂ ਭਾਈ ਰਣਜੀਤ ਸਿੰਘ ਬੜਾ ਵੱਡਾ ਉਪਰਾਲਾ ਕਰ ਰਹੇ ਨੇ, ਜਿਵੇਂ ਖਾਸ ਕਰਕੇ ਗੁਰੂ ਕੀ ਵਡਾਲੀ ਇੱਥੇ ਨਸ਼ੇ ਦੀ ਗੱਲ ਕਰੀਏ, ਨਸ਼ੇ ਦੀ ਬੜੀ ਭਰਮਾਰ ਹੈ। ਅਸੀਂ ਦੇਖਿਆ ਵੀ ਜ਼ਿਆਦਾਤਰ ਘਰ ਘਰ ਇਸ ਤਰ੍ਹਾਂ ਨਸ਼ਾ ਵਾ। ਕੀ ਲੱਗਦਾ ਸਾਡੇ ਬੱਚੇ ਜਿਹੜੇ ਨੇ ਨਸ਼ੇ ਤੋਂ ਜਿਹੜਾ ਦੂਰ ਰਹਿਣਗੇ ਤੇ ਖਾਸ ਕਰਕੇ ਬਾਣੀ ਤੇ ਬਾਣੀ ਨਾਲ ਜੁੜਨਗੇ ਜ਼ਿਆਦਾਤਰ?
ਹਾਂਜੀ, ਬਾਣੀ ਨਾਲ ਜੁੜੇ ਹੋਏ ਆ ਬੱਚੇ। ਮੇਰੀ ਬੱਚੀ ਜਿਹੜੀ ਹੈਗੀ ਹੈ, ਹੋਰ ਕੋਈ ਜ਼ਰੂਰੀ ਕੰਮ ਹੋਏ ਪਹਿਲੇ ਆ ਕੇ ਸਕੂਲ ਤੋਂ ਪੜ੍ਹਦੀ ਹੈ। 4 ਵਜੇ ਇਹਨੇ ਪੱਕਾ ਰੱਖਿਆ ਹੋਇਆ ਕਿ ਮੈਂ ਕਿਤੇ ਨਹੀਂ ਜਾਣਾ ਹੈਗਾ। 6 ਵਜੇ ਤੱਕ ਆ ਕੇ ਇੱਥੇ ਬਾਬਾ ਜੀ ਕੋਲ ਗੁਰਬਾਣੀ ਲੈਂਦੀ ਹੈ। ਕਿਸੇ ਟਾਈਮ ਸਵੇਰੇ ਸਵੇਰੇ ਵੀ ਆਉਂਦੀ ਹੈ ਪਾਠ ਕਰਨ ਵਾਸਤੇ, ਬਾਬਾ ਜੀ ਬੁਲਾਉਂਦੇ ਨੇ, ਬਹੁਤ ਸੋਹਣੀ ਗੁਰਬਾਣੀ ਪੜ੍ਹਦੀ ਹੈ।
ਕੀ ਲੱਗਦਾ ਨਹੀਂ ਬੱਚੇ ਨੇ ਜਿਵੇਂ ਦੱਸਿਆ ਵੀ ਸਾਰੇ ਪਾਠ ਕਰ ਲੈਂਦੀ ਆ, ਜਪਜੀ ਸਾਹਿਬ ਵੀ ਕਰ ਲੈਂਦੀ ਆ, ਅਰਦਾਸ ਵੀ ਕਰ ਲੈਂਦੀ ਆ, ਤੇ ਖਾਸ ਕਰਕੇ ਬੱਚਿਆਂ ਨੂੰ, ਸਾਡੀ ਜਿਹੜੀ ਧੀਆਂ ਨੇ, ਇਹਨਾਂ ਨੂੰ ਅੰਮ੍ਰਿਤ ਛਕਣਾ ਬਹੁਤ ਜ਼ਰੂਰੀ ਆ, ਕਿਉਂਕਿ ਸ਼ਸਤਰ ਜਿਹੜਾ ਹਮੇਸ਼ਾ ਇਹਨਾਂ ਦੇ ਨਾਲ ਹੁੰਦਾ ਵਾ। ਕੀ ਲੱਗਦਾ ਨਹੀਂ ਵੀ ਸਾਰੀਆਂ ਧੀਆਂ ਨੂੰ ਅੰਮ੍ਰਿਤ ਛਕਣਾ ਚਾਹੀਦਾ ਵਾ?
ਹਾਂਜੀ, ਸਾਰਿਆਂ ਨੂੰ ਛਕਣਾ ਚਾਹੀਦਾ ਕਿਉਂਕਿ ਇਹ ਪਰਮਾਤਮਾ ਵੱਲੋਂ ਇੱਕ ਰੱਖਿਆ ਦਾ ਸੰਕੇਤ ਹੈਗਾ ਆ। ਗੁਰਬਾਣੀ ਨਾਲ ਲੱਗੇ ਹੋਏ ਆ। ਚੰਗਾ ਮਾੜਾ ਸਮਾਂ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦਾ ਆ। ਜਿੰਨਾ ਚਿਰ ਆਪਾਂ ਪਰਮਾਤਮਾ ਦਾ ਨਾਮ ਨਹੀਂ ਲੈਂਦੇ, ਓਨਾ ਚਿਰ ਤੱਕ ਉਹ ਨਿਕਲਦਾ ਨਹੀਂ ਹੈਗਾ। ਇਸੇ ਕਰਕੇ ਮੈਨੂੰ ਬਹੁਤ ਵਧੀਆ ਲੱਗਦਾ ਕਿ ਮੇਰੀ ਬੇਟੀ ਜੀ ਆ ਗੁਰਬਾਣੀ ਦੇ ਲੜ ਲੱਗੀ ਹੋਈ ਆ।
ਕੀ ਲੱਗਦਾ ਨਹੀਂ ਅਸੀਂ ਦੇਖਿਆ ਵੀ ਮਾਂ ਬਾਪ ਦਾ ਵੀ ਬੜਾ ਵੱਡਾ ਰੋਲ ਹੁੰਦਾ ਖਾਸ ਕਰਕੇ ਬੱਚਿਆਂ ਨੂੰ ਸਿੱਧੇ ਰਾਹ ਲਾਉਣ ਵਾਸਤੇ। ਅਸੀਂ ਦੇਖਿਆ ਕਈ ਮਾਂ ਬਾਪ ਅਜਿਹੇ ਹੁੰਦੇ ਨੇ ਜਿਨ੍ਹਾਂ ਦੇ ਬੱਚੇ ਜਿਹੜੇ ਨੇ ਜ਼ਿਆਦਾਤਰ ਫੈਸ਼ਨ ਕਰਦੇ ਨੇ, ਤੇ ਅਗਾਂਹ ਬੱਚੇ ਵੀ ਜਿਹੜੇ ਮਾਂ ਬਾਪ ਹੀ ਬੜੇ ਫੈਸ਼ਨ ਹੁੰਦੇ ਨੇ। ਜਦੋਂ ਕਿਤੇ ਅੰਮ੍ਰਿਤ ਛਕਣ ਦੀ ਗੱਲ ਕਰਦੇ ਆ, ਉਹ ਕਹਿੰਦੇ ਹਜੇ ਇਹਦੇ ਸਾਡੇ ਬੱਚੇ ਮਾਡਰਨ ਨੇ, ਹਜੇ ਇਸ ਤਰ੍ਹਾਂ ਵੇਖਣਾ ਉਹ ਕਰਨਾ ਹੋਏ, ਇਹ ਚੀਜ਼ਾਂ ਨੂੰ ਲੈ ਕੇ ਬੜਾ ਹੁੰਦਾ। ਕਿ ਲੱਗਦਾ ਨਹੀਂ ਕਿਤੇ ਮਾਂ ਬਾਪ ਦਾ ਵੱਡਾ ਕਸੂਰ ਹੁੰਦਾ ਇਹਨਾਂ ਵਿੱਚ?
ਹਾਂਜੀ, ਹੁੰਦਾ ਹੈਗਾ ਇਹ ਤੇ ਪਰ ਬੱਚੇ 'ਤੇ ਚਾਹੀਦਾ, ਬੱਚੇ 'ਤੇ ਡਿਪੈਂਡ ਹੈਗਾ। ਜੇ ਬੱਚੇ ਦਾ ਮਨ ਹੈਗਾ ਤਾਂ ਉਹਨੂੰ ਜਿਹੜੇ ਰਸਤੇ ਜਾਂਦਾ ਪਿਆ ਉਹਨੂੰ ਜਾਣ ਦੇਣਾ ਚਾਹੀਦਾ, ਰੋਕਣਾ ਨਹੀਂ ਚਾਹੀਦਾ ਉਹਨੂੰ, ਕਿਉਂਕਿ ਇਹ ਪਰਮਾਤਮਾ ਦੇ ਲੜ ਲੱਗਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ। ਇਹਦੇ ਵਿੱਚ ਮਤਲਬ ਕਿ ਬਹੁਤ ਜ਼ਿਆਦਾ ਆਪਣਾ ਰੱਖਣਾ ਪੈਂਦਾ ਹੈਗਾ, ਰਹਿਤ ਮਰਿਆਦਾ ਬਹੁਤ ਜ਼ਿਆਦਾ ਹੈਗੀ ਹੈ, ਗੁਰਬਾਣੀ ਵਗੈਰਾ ਪੜ੍ਹਨੀ ਪੈਂਦੀ ਹੈਗੀ ਹੈ। ਹਰ ਇੱਕ ਚੀਜ਼ ਜਿਹੜੀ ਹੈ ਪਰਮਾਤਮਾ ਨਾਲ ਲੱਗ ਕੇ ਕਰਨੀ ਪੈਂਦੀ ਹੈ। ਇਸੇ ਕਰਕੇ ਚਾਹੀਦਾ ਕਿ ਬੱਚਿਆਂ ਨੂੰ ਪਰਮਾਤਮਾ ਨਾਲ ਲੜ ਲਾਇਆ ਜਾਵੇ।
ਕੀ ਲੱਗਦਾ ਨਹੀਂ ਜ਼ਿਆਦਾਤਰ ਅਸੀਂ ਦੇਖਿਆ ਸਿੱਖਾਂ ਦੇ ਬੱਚੇ ਜਿਹੜੇ ਨੇ ਬਹੁਤ ਘੱਟ ਜ਼ਿਆਦਾਤਰ ਜਿਨ੍ਹਾਂ ਨੇ ਅੰਮ੍ਰਿਤ ਛਕੇ ਨੇ, ਜ਼ਿਆਦਾਤਰ ਆਪਣੇ ਕੇਸ ਕਤਲ ਕਰਾਈ ਜਾ ਰਹੇ ਨੇ, ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ। ਕੀ ਲੱਗਦਾ ਨਹੀਂ ਸਾਨੂੰ ਇਸੇ ਤਰ੍ਹਾਂ ਪਿੰਡ ਪਿੰਡ, ਹਰ ਮੁਹੱਲੇ ਵਿੱਚ, ਸ਼ਹਿਰ ਵਿੱਚ ਇਸ ਤਰ੍ਹਾਂ ਜਿਹੜੇ ਕਿਸੇ ਦੇ ਘਰ ਵਿੱਚ ਜਾਂ ਕਿਤੇ ਵੀ ਕੋਈ ਆ ਸੰਥਿਆ ਲੈਣੀ ਸ਼ੁਰੂ ਕਰਨੀ ਚਾਹੀਦੀ ਹੈ, ਤਾਂ ਜੋ ਕਿ ਜਿਹੜੇ ਸਾਡੇ ਬੱਚੇ ਨੇ ਉਹ ਗੁਰੂ ਵੱਲ ਬਣਨ ਅਤੇ ਬਾਣੀ ਤੇ ਬਾਣੀ ਨਾਲ ਜੁੜਨ?
ਹਾਂਜੀ, ਜਿਵੇਂ ਤੁਸੀਂ ਹੁਣ ਕੇਸਾਂ ਦੀ ਗੱਲ ਕਰਦੇ ਪਏ ਹੋ, ਕੇਸ ਹੁਣ ਜਿਹੜੇ ਮੁੰਡੇ ਅੱਜ ਕੱਲ੍ਹ ਮਾਡਰਨ ਹੋ ਗਏ ਹੋਏ ਨੇ, ਕੋਈ ਵੀ ਮੋਸਟਲੀ ਜਿਹੜੇ ਹੈਗੇ ਉਹ ਸਰਦਾਰ ਨਹੀਂ ਰਹਿਣਾ ਚਾਹੁੰਦੇ ਹੈਗੇ। ਉਹ ਕੀ ਚਾਹੁੰਦੇ ਨੇ, ਆਪਣੇ ਕੇਸ ਕਟਵਾ ਦਿੰਦੇ ਹੈਗੇ ਨੇ ਕਿਉਂਕਿ ਫੈਸ਼ਨ ਹੈਗਾ ਇਹ ਚੀਜ਼ ਦਾ। ਪਰ ਇਹ ਕੋਈ ਫੈਸ਼ਨ ਨਹੀਂ ਹੈਗੀ, ਇਹ ਸਾਡੀ ਜਿਹੜੀ ਸਿੱਖ ਦੀ ਮਰਿਆਦਾ ਹੈਗੀ ਹੈ ਨਾ, ਉਹਨੂੰ ਖਤਮ ਕਰਦੇ ਪਏ ਨੇ। ਇਸੇ ਕਰਕੇ ਚਾਹੀਦਾ ਕਿ ਜਿਹੜੇ ਮੁੰਡੇ ਹੈਗੇ ਆ ਨਾ, ਉਹਨਾਂ ਨੂੰ ਪੱਗਾਂ ਵਗੈਰਾ, ਦਸਤਾਰਾਂ, ਪਗੜੀਆਂ ਬੰਨਣੀਆਂ ਚਾਹੀਦੀਆਂ ਨੇ, ਜਿਵੇਂ ਲੜਕੀਆਂ ਬੰਨ੍ਹਦੀਆਂ ਪਈਆਂ ਨੇ। ਲੜਕੀਆਂ ਵੱਲੋਂ ਵੀ ਤਾਂ ਇੰਨਾ ਉਪਰਾਲਾ ਹੈਗਾ ਹੀ ਹੈ ਨਾ।
ਅਤੇ ਇਸੇ ਕਰਕੇ ਕਰਨਾ ਚਾਹੀਦਾ, ਹਰ ਇੱਕ ਨੂੰ ਚਾਹੀਦਾ ਹੈ ਕਿ ਆਪਣੇ ਜਿਹੜੇ ਬੋਇਜ਼ ਹੈਗੇ ਆ, ਉਹਨਾਂ ਨੂੰ ਆਪਣਾ ਜਿਹੜਾ ਗੁਰਸਿੱਖੀ ਜੀਵਨ ਹੈ ਉਹ ਸਦਾ ਆਪਣੇ ਨਾਲ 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 ਰੱਖਣਾ ਚਾਹੀਦਾ ਹੈਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਬੱਚਿਆਂ ਦੇ ਮਾਤਾ ਪਿਤਾ ਦੇ ਨਾਲ। ਤੁਸੀਂ ਦੇਖਿਆ ਅੱਜ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਭਾਈ ਰਣਜੀਤ ਸਿੰਘ। ਜਿਹੜਾ ਉਪਰਾਲਾ ਕਮੇਟੀਆਂ ਨੂੰ ਕਰਨਾ ਚਾਹੀਦਾ ਸੀ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਕਰਨਾ ਚਾਹੀਦਾ ਸੀ, ਮੁਹੱਲਾ ਸੁਧਾਰ ਕਮੇਟੀਆਂ ਨੂੰ ਕਰਨਾ ਚਾਹੀਦਾ ਸੀ, ਉਹ ਜਿਹੜਾ ਉਪਰਾਲਾ ਵਾ ਜਿਹੜੇ ਕਿ ਰਣਜੀਤ ਸਿੰਘ ਕਰ ਰਹੇ ਨੇ। ਕਿਉਂਕਿ ਭਾਈ ਰਣਜੀਤ ਸਿੰਘ, ਮੈਂ ਦੱਸਦਾ ਕਿ ਇਹ ਪੇਸ਼ੇ ਵੱਲੋਂ ਜਿਹੜੇ ਕਿ ਇੱਕ ਸਕੂਲ ਵੈਨ ਚਲਾਉਂਦੇ ਨੇ, ਬੱਚਿਆਂ ਨੂੰ ਜਿਹੜਾ ਕਿ ਸਕੂਲੋਂ ਛੱਡ ਕੇ ਤੇ ਲੈ ਕੇ ਆਉਂਦੇ ਨੇ ਅਤੇ ਉਸ ਤੋਂ ਬਾਅਦ ਫ੍ਰੀ ਹੋ ਕੇ ਜਿਹੜਾ ਇਹਨਾਂ ਨੂੰ 3.5 ਸਾਲ ਹੋ ਗਏ ਨੇ ਆਪਣੇ ਘਰ ਵਿੱਚ ਇਸੇ ਤਰ੍ਹਾਂ ਜਿਹੜੀ ਸੰਥਿਆ ਦਿੰਦੇ ਨੇ ਬੱਚਿਆਂ ਨੂੰ। 3.5 ਸਾਲ ਹੋ ਗਏ ਨੇ, ਤਿੰਨ ਬੱਚਿਆਂ ਦਾ ਸ਼ੁਰੂ ਕੀਤਾ ਸੀ, ਅੱਜ ਸੁੱਖ ਨਾਲ 40 ਬੱਚੇ ਹੋ ਚੁੱਕੇ ਨੇ। ਵੱਡਾ ਜਿਹੜਾ ਉਪਰਾਲਾ ਕੀਤਾ ਗਿਆ ਵਾ ਤੇ ਉਹਨਾਂ ਵਿੱਚੋਂ ਕਈ ਬੱਚਿਆਂ ਨੇ ਅੰਮ੍ਰਿਤ ਵੀ ਛਕ ਲਿਆ ਵਾ। ਇਸ ਤਰ੍ਹਾਂ ਉਪਰਾਲੇ ਸਾਨੂੰ ਜਿਹੜੇ ਨੇ ਪਿੰਡ ਪਿੰਡ, ਸ਼ਹਿਰ ਸ਼ਹਿਰ ਜਿਹੜੇ ਉਹ ਕਰਨੇ ਚਾਹੀਦੇ ਨੇ। ਬਹੁਤ ਵਧੀਆ। ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਇੱਥੋਂ ਜਿਹੜੇ ਗੁਆਂਢੀ ਨੇ ਭੈਣ ਜੀ ਜਿਹੜੇ, ਉਹ ਵੀ ਸਾਡੇ ਨਾਲ ਆਏ ਗੱਲਬਾਤ ਕਰਨ ਨੂੰ। ਭੈਣ ਜੀ, ਕਿਸ ਤਰ੍ਹਾਂ ਚੰਗਾ ਲੱਗਦਾ ਜਦੋਂ ਆਂਢ ਗੁਆਂਢ ਵਿੱਚ ਐਡਾ ਸੋਹਣਾ ਮਾਹੌਲ ਬਣਿਆ ਹੋਵੇ, ਭਾਈ ਰਣਜੀਤ ਸਿੰਘ ਡੇਲੀ 4 ਤੋਂ ਲੈ ਕੇ 6 ਵਜੇ ਤੱਕ ਬੱਚਿਆਂ ਨੂੰ ਸੰਥਿਆ ਦਿੰਦੇ ਨੇ, ਕਿ ਲੱਗਦਾ ਇੱਕ ਮਾਹੌਲ ਜਿਹੜਾ ਵਾ ਬਹੁਤ ਵਾਤਾਵਰਨ ਵਧੀਆ ਹੋ ਜਾਂਦਾ ਵਾ?
ਬਹੁਤ ਵਧੀਆ। ਇਹ ਜਿਹੜੇ ਉਪਰਾਲੇ ਕਰਨੇ ਚਾਹੀਦੇ ਆ, ਗੁਰਬਾਣੀ ਨਾਲ ਬੱਚਿਆਂ ਨੂੰ ਜੋੜਨਾ ਚਾਹੀਦਾ ਵਾ, ਕਿਉਂਕਿ ਨਸ਼ਿਆਂ ਦਾ ਜਿਹੜਾ ਹੈਗਾ ਵਾ ਬਹੁਤ ਜ਼ਿਆਦਾ ਹੈਗਾ, ਕਿਉਂਕਿ ਆਪਣੇ ਬੱਚੇ ਜੇ ਗੁਰਬਾਣੀ ਵੱਲ ਜਾਣਗੇ ਤਾਂ ਹੀ ਅੱਗੇ ਸਿੱਖੀ ਸਰੂਪ ਵਿੱਚ ਜਾਣਗੇ। ਇਸ ਕਰਕੇ ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ, ਗੁਰਬਾਣੀ ਸਵੇਰੇ ਸ਼ਾਮੀ ਪੜ੍ਹਨੀ ਚਾਹੀਦੀ ਹੈ। ਘਰ ਵਿੱਚ ਪੜ੍ਹਾਂਗੇ ਤਾਂ ਹੀ ਆਪਣੇ ਬੱਚੇ ਪੜ੍ਹਨਗੇ, ਜੇ ਆਪ ਪੜ੍ਹਾਂਗੇ ਤੇ।
ਅਸੀਂ ਦੇਖਿਆ ਜ਼ਿਆਦਾਤਰ ਜਦੋਂ ਵੀ ਕਿਤੇ ਆਂਢ ਗੁਆਂਢ ਜਾਈਦਾ, ਜ਼ਿਆਦਾਤਰ ਲੋਕਾਂ ਦੇ ਘਰਾਂ ਵਿੱਚ ਸ਼ੋਰ ਸ਼ਰਾਬਾ ਬੜਾ ਹੁੰਦਾ, ਟੀਵੀ ਉੱਚੀ ਉੱਚੀ ਆਵਾਜ਼ ਚਲਾਏ ਜਾਂਦੇ ਨੇ, ਗਾਣੇ ਤੱਕ ਜਿਹੜੇ ਸੁਣੇ ਜਾਂਦੇ ਨੇ। ਪਰ ਅਸੀਂ ਦੇਖਿਆ ਤੁਹਾਡੇ ਇਲਾਕਾ ਲਾਗੇ ਜਿਹੜੇ ਵਾਤਾਵਰਨ ਬਹੁਤ ਸ਼ਾਂਤ ਵਾਤਾਵਰਨ ਆ ਤੇ ਸੰਥਿਆ ਦਿੱਤੀ ਜਾ ਰਹੀ ਹੈ। ਭਾਈ ਸਾਹਿਬ ਨੇ ਆਪਣੇ ਘਰੇ ਜਿਹੜਾ ਸਪੀਕਰ ਰੱਖ ਕੇ ਛੋਟੇ ਛੋਟੇ ਬੱਚੇ ਜਿਹੜੇ ਪਾਠ ਕਰ ਰਹੇ ਨੇ, ਕਿ ਲੱਗਦਾ ਨਹੀਂ ਕਿ ਵਧੀਆ ਮਾਹੌਲ ਆ, ਨਾਲ ਲਾਗੇ ਸ਼ੋਰ ਸ਼ਰਾਬਾ, ਇਸ ਤਰ੍ਹਾਂ ਦਾ ਮਾਹੌਲ ਹੋਣਾ ਚਾਹੀਦਾ ਇਲਾਕੇ 'ਚ?
ਹਾਂਜੀ, ਨਹੀਂ, ਸਾਡੇ ਆਂਢ ਗੁਆਂਢ ਬਹੁਤ ਸ਼ਾਂਤੀ ਭਰਿਆ ਮਾਹੌਲ ਆ। ਸਾਡੇ ਸਾਰੇ ਮਤਲਬ ਆਂਢ ਗੁਆਂਢ ਸਭ ਸਪੋਰਟ ਕਰਦੇ ਆ, ਲਾਗੇ ਬੰਨੇ ਦੇ ਆਸ-ਪਾਸ ਦੇ ਲੋਕ, ਮਤਲਬ ਬੱਚੇ ਵੀ ਸਪੋਰਟ ਕਰਦੇ, ਬੱਚੇ ਦੇ ਮਾਂ ਪਿਓ ਵੀ ਸਪੋਰਟ ਕਰਦੇ ਆ, ਤਾਂ ਹੀ ਆਪਾਂ ਇੱਕ ਕੰਮ ਕਰ ਸਕਦੇ ਹਾਂ ਜੇ ਸਾਰਿਆਂ ਦੀ ਸਪੋਰਟ ਹੋਊਗੀ ਨਾਲ ਤੇ।
ਕੀ ਲੱਗਦਾ ਨਹੀਂ ਜੇਕਰ ਵਧੀਆ ਮਾਹੌਲ ਆ, ਚਾਹੇ ਕੋਈ ਭੈਣ ਭਰਾ ਆਉਂਦਾ, ਚਾਹੇ ਕੋਈ ਰਿਸ਼ਤੇਦਾਰ ਆਉਂਦਾ, ਜਦੋਂ ਬੱਚਿਆਂ ਨੂੰ ਇਸ ਤਰ੍ਹਾਂ ਸੰਥਿਆ ਲੈ ਕੇ ਵੇਖਦਾ ਵੀ ਇਹਨਾਂ ਘਰੇ ਬੱਚੇ ਸੰਥਿਆ ਲੈ ਰਹੇ ਨੇ, ਕਿ ਲੱਗਦਾ ਨਹੀਂ ਕਹਿੰਦੇ ਵੀ ਬਹੁਤ ਲੋਕ ਤਾਰੀਫਾਂ ਕਰਦੇ ਨੇ ਵੀ ਯਾਰ ਵਧੀਆ ਕੰਮ ਕਰਾ ਰਹੇ ਨੇ, ਇਸ ਤਰ੍ਹਾਂ ਦੇ ਕੰਮ ਜਿਹੜੇ ਨੇ ਮਹੱਲੇ ਮਹੱਲੇ, ਸ਼ਹਿਰ ਸ਼ਹਿਰ, ਪਿੰਡ ਪਿੰਡ ਹੋਣੇ ਚਾਹੀਦੇ ਨੇ?
ਇਹ ਤੇ ਸਗੋਂ ਖੁਸ਼ ਹੁੰਦੇ, ਕੋਈ ਗਲੀ 'ਚ ਲੰਘਦੇ ਵੀ ਵੇਖਦੇ ਆ ਤੇ ਜੇ ਉਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਬੱਚੇ ਸਿੱਖਣ ਡਏ ਆ ਤਾਂ ਉਹ ਆਪਣੇ ਵੀ ਬੱਚੇ ਜਾਂ ਲਾਗੇ ਪਾਸੇ ਦੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਂਦੇ ਆ ਕਿ ਗੁਰਬਾਣੀ ਸਿੱਖੋ, ਗੁਰਬਾਣੀ ਨਾਲ ਜੁੜੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਬਹੁਤ ਹਰ ਕੋਈ ਸ਼ਲਾਘਾ ਕਰ ਰਿਹਾ ਵਾ, ਹਰ ਕੋਈ ਸਿਫਤ ਕਰ ਰਿਹਾ ਵੀ ਬਹੁਤ ਸੋਹਣਾ ਉਪਰਾਲਾ ਕਰ ਰਹੇ ਨੇ ਭਾਈ ਰਣਜੀਤ ਸਿੰਘ ਜੀ। ਇਸੇ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਪਿੰਡ ਪਿੰਡ, ਸ਼ਹਿਰ ਸ਼ਹਿਰ ਹੋਣੇ ਚਾਹੀਦੇ ਨੇ, ਤਾਂ ਜੋ ਕਿ ਜਿਹੜੇ ਸਾਡੇ ਬੱਚੇ ਸਿੱਖੀ ਤੋਂ ਦੂਰ ਹੁੰਦੇ ਜਾਂਦੇ ਨੇ, ਉਹਨਾਂ ਨੂੰ ਸਿੱਖੀ ਵੱਲ ਜਿਹੜਾ ਕਿ ਜ਼ਿਆਦਾ ਲਿਆਉਣਾ ਚਾਹੀਦਾ ਵਾ। ਖਾਸ ਕਰਕੇ ਸਿੱਖਾਂ ਦੇ ਬੱਚੇ ਅਸੀਂ ਦੇਖਿਆ ਜ਼ਿਆਦਾਤਰ ਆਪਣੇ ਕੇਸ ਕਤਲ ਕਰਾਈ ਜਾ ਰਹੇ ਨੇ, ਪਰ ਇਹ ਜਿਹੜਾ ਉਪਰਾਲਾ ਵਾ ਭਾਈ ਰਣਜੀਤ ਸਿੰਘ ਵੱਲੋਂ ਬਹੁਤ ਸੋਹਣਾ ਕੀਤਾ ਜਾ ਰਿਹਾ। ਹੱਥੀਂ ਕਿਰਤ ਵੀ ਕਰਦੇ ਨੇ, ਸਵੇਰੇ ਜਿਹੜੇ ਕਿ ਬੱਚਿਆਂ ਨੂੰ ਸਕੂਲੋਂ ਵੈਨ ਜਿਹੜੇ ਵਿੱਚ ਬੱਚਿਆਂ ਨੂੰ ਛੱਡ ਕੇ ਆਉਂਦੇ ਨੇ, ਲੈ ਕੇ ਵੀ ਆਉਂਦੇ ਨੇ। ਉਸ ਤੋਂ ਬਾਅਦ ਸ਼ਾਮ ਦਾ ਸਮਾਂ ਜਿਹੜਾ 4 ਤੋਂ 6 ਦਾ ਜਿਹੜਾ ਸਮਾਂ ਵਾ, ਇੱਥੇ ਜਿਹੜੀ ਬੱਚਿਆਂ ਨੂੰ ਸੰਥਿਆ ਦਿੱਤੀ ਜਾਂਦੀ ਆ ਅਤੇ ਬੱਚਿਆਂ ਨੂੰ ਇੱਥੇ ਜਿਹੜਾ ਜਪਜੀ ਸਾਹਿਬ, ਸੁਖਮਨੀ ਸਾਹਿਬ ਦੇ ਪਾਠ ਵੀ ਕਰਾਏ ਜਾਂਦੇ ਨੇ ਅਤੇ ਇਹਨਾਂ ਦਾ ਉਪਰਾਲਾ ਜਿਹੜਾ ਸਫਲ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਬੱਚਿਆਂ ਨੇ ਕਈਆਂ ਨੇ ਅੰਮ੍ਰਿਤ ਵੀ ਛਕ ਲਏ ਨੇ ਤੇ ਗੁਰੂ ਦੇ ਬਾਣੀ ਵਾਲੇ ਵੀ ਬਣ ਗਏ ਨੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਤੁਸੀਂ ਵੀ ਇਸ ਤਰ੍ਹਾਂ ਦਾ ਉਪਰਾਲਾ ਆਪਣੇ ਪਿੰਡ ਪਿੰਡ, ਸ਼ਹਿਰ ਸ਼ਹਿਰ ਕਰਿਆ ਕਰੋ, ਤਾਂ ਜੋ ਕਿ ਜਿਹੜੇ ਹਰ ਇੱਕ ਬੱਚਾ ਕੋਈ ਜਿਹੜਾ ਵਾ ਸਿੱਖੀ ਵੱਲ ਜੁੜ ਸਕੇ।
ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।